ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਅੱਜ ਮੌਸਮ ਬਹੁਤ ਵਧੀਆ ਹੋਇਆ ਵਾ ਏ, ਮੀਂਹ ਪੈ ਰਿਹਾ ਏ।
ਸਵੇਰ ਦਾ।
ਵੀ ਬਾਕੀ ਅਸੀਂ ਅਸਲੀ ਮੁੱਦੇ ਪਰ ਆਈਏ, ਸਰਦਾਰ ਜੀ ਤੇ ਅੱਜ ਸਾਨੂੰ ਸਵੇਰ ਦੀਆਂ ਗਾਲਾਂ ਮਿਲ ਰਹੀਆਂ।
ਉਧਰ ਤਾਂ ਮੀਂਹ ਪੈਂਦਾ ਸਵੇਰ ਦਾ, ਇੱਧਰ ਸਵੇਰ ਦੀਆਂ ਗਾਲਾਂ ਵੀ ਪੈਂਦੀਆਂ।
ਹਾਂ। ਸਾਨੂੰ ਗਾਲਾਂ ਮਿਲ ਰਹੀਆਂ।
ਗਲਤੀ ਕਿਸੇ ਹੋਰ ਦੀ।
ਹਾਂ, ਸਜ਼ਾ ਸਾਨੂੰ।
ਹਾਂ।
ਅਹ ਗਲਤੀ ਹੈਗੀ ਹੈ ਪਿਆਰੇ ਜੇ ਭਾਈ ਦੀ, ਸਜ਼ਾ ਨਾਲ ਮਿਲ ਰਹੀ ਹੈ ਸਾਨੂੰ।
ਪਿਆਰੇ ਜੇ ਭਾਈ ਦੀ।
ਆਹੋ ਵੀ ਪਿਆਰੇ ਭਾਈ ਆ ਇਹਨਾਂ ਦਾ।
ਅੱਛਾ।
ਹਾਂ। ਚੱਲ ਬਾਕੀ।
ਨਹੀਂ, ਵੈਸੇ ਬਾਈ ਨੂੰ ਪੁੱਛਣਾ ਚਾਹੀਦਾ ਵੀ ਸਾਨੂੰ ਕਾਹਤੇ ਗਾਲਾਂ ਕੱਢੀਆਂ ਜਾ ਰਹੀਆਂ।
ਹਾਂ ਵੀ ਜਿਹੜਾ ਅਹ, ਗੱਲ ਇਹ ਹੈ ਜਿਹੜਾ ਬੰਦਾ ਗਲਤੀ ਕਰਦਾ ਉਹਨੂੰ ਖਿਜੋ ਆਪਾਂ।
ਸਜ਼ਾ ਤਾਂ ਉਹਨੂੰ ਮਿਲਣੀ ਚਾਹੀਦੀ ਆ ਜਿਹਨੇ ਗਲਤੀ ਕਰੀ ਆ।
ਹਾਂ। ਹਾਂ।
ਨਜਾਇਜ਼ ਚ ਬਾਕੀ ਸਾਰਿਆਂ ਨੂੰ ਨੀ ਲਪੇਟੀ ਦਾ।
ਸਹੀ ਗੱਲ ਆ।
ਆਟੇ ਦਾ ਨਾ ਪੜੇਥਣ
ਹਾਂ ਆਪਾਂ ਨੂੰ ਤਾਂ ਵੈਸੇ ਲੱਗਦਾ ਹੀ ਲੱਗਦਾ।
ਕੁਛ ਜ਼ਿਆਦਾ ਹੀ ਲੱਗਦਾ।
ਜਿਹਨੇ ਗਲਤੀ ਕਰੀ ਉਹਨੂੰ ਘੱਟ ਲੱਗਦਾ, ਆਪਾਂ ਨੂੰ ਜ਼ਿਆਦਾ ਲੱਗਦਾ।
ਆਪਾਂ ਸਾਰਿਆਂ ਤੋਂ ਹੀ ਖਾ ਲੈਂਦੀ ਆ।
ਸਹੀ ਗੱਲ ਆ। ਅਹ ਚਲੋ ਕੋਈ ਗੱਲ ਨਹੀਂ। ਇੱਧਰ ਸਰਦਾਰ ਸਾਹਿਬ ਲੱਗੇ ਹੋਏ ਕੰਨ ਦੇ ਵਿੱਚ ਆਪਣੇ ਉਹ ਫੇਰਨ ਡੱਕਾ।
ਡੱਕਾ ਨਹੀਂ, ਉਹ ਜਿਹੜਾ ਕੀ ਕਹਿੰਦੇ ਨੇ ਇਹਨੂੰ, ਰੂਈ ਵਾਲੇ ਨੂੰ ਡੱਕਾ ਨਹੀਂ ਕਹਿੰਦੇ ਇਹਨੂੰ, ਕੁਛ ਹੋਰ।
ਹਾਂ ਹਾਂ ਮੈਨੂੰ ਵੀ ਪਤਾ ਵੈਸੇ ਕਹਿੰਦੇ ਮੇਰੇ ਹਿਸਾਬ ਨਾਲ ਕਹਿੰਦੇ
ਈਅਰਬਡਸ, ਈਅਰਬਡਸ ਇੰਗਲਿਸ਼ 'ਚ ਪਤਾ ਨਹੀਂ ਨਾ ਲੱਗਦਾ ਸਾਨੂੰ।
ਈਅਰ ਵਨ ਈਅਰ ਵਨ
ਰੂਈ ਵਾਲਾ ਡੱਕਾ ਕਹੋ ਪੰਜਾਬੀ 'ਚ।
ਨਹੀਂ ਇਹ ਕਹਿ ਸਕਦੇ ਆ ਪਹਿਲਾਂ ਡੱਕਾ ਤੋੜਿਆ ਫੈਕਟਰੀ ਵਾਲੇ ਨੇ ਪਰ ਉਹਦੇ ਪਰ ਰੂਈ ਲਪੇਟੀ।
ਫੰਬਾ ਹੈ ਨਾ, ਪੈਪ ਹੋਣਾ ਇਹ।
ਫਿਰ ਸਰਦਾਰ ਜੀ ਨੇ ਕੰਨ 'ਚ ਘਮਾਈ। ਐਂ ਕਹਿ ਸਕਦੇ ਆ।
ਇਹ ਕੰਨ ਮੈਨੂੰ ਲੱਗਦਾ ਜਾਣ ਕੇ ਖੋਲ ਜਾ ਰਹੇ ਆ ਵੀ ਆਪਣੀ ਗੱਲਾਂ ਤਾਂ ਨਹੀਂ ਸੁਣ ਕੇ ਹੋਰ ਗਾਲਾਂ ਤਾਂ ਨਹੀਂ ਫਿਰਨੀਆਂ।
ਪਤਾ ਨਹੀਂ ਹੁਣ। ਸਰਦਾਰ ਜੀ। ਲੈ ਲੈ ਲੈ।
ਨੀਂਦ ਆਉਂਦੀ ਹੈ ਕੰਨ 'ਚ ਡੱਕਾ ਫੇਰਦੇ ਆ।
ਬਸ ਬਸ ਇੱਧਰ ਗੱਲ ਕਰ ਲਓ ਹੁਣ ਕਿ ਅਸੀਂ ਆਪਣਾ ਕੰਮ ਲੱਗੀਏ।
ਚਲੋ ਤਿੱਤਰ ਹੋ ਇੱਥੇ ਤੇ।
ਤਿੱਤਰ ਕਾਹਤੇ ਹੋਈ ਐ?
ਕਾਹਤੇ ਹੋਈਏ ਤਿੱਤਰ ਅਸੀਂ ਆਪਣੇ ਘਰ ਬੈਠੇ
ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ।
ਗਾਲਾਂ ਸਵੇਰ ਦੀਆਂ ਖਾਂਦੇ ਆ।
ਹਾਂ ਹੁਣ ਇੱਥੇ ਬੈਠਣ ਲੱਗੇ ਤਿੱਤਰ ਹੋ ਜਾਈਏ।
ਹਾਂ ਬੁਲਾਉਣ ਦੀ ਲੋੜ ਨਹੀਂ ਹੈਗੀ ਮੈਨੂੰ।
ਨਾ ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ।
ਦਿਮਾਗ ਖਾ ਲਿਆ ਸਵੇਰ ਦੀ ਨੇ ਦਿਮਾਗ ਨਹੀਂ ਖਾ ਲਿਆ ਸਾਰੇ ਸਾਰੇ ਟੱਬਰ ਨਾਲ ਹੀ ਆਹੀ ਹਾਲ ਹੈ। ਵੀ ਕੋਈ ਇੱਕ ਤਾਂ ਠੀਕ ਹੋਵੇ ਸਾਰਿਆਂ ਦੇ ਇੱਕੋ ਲੱਛਣ ਆ ਸਾਰਿਆਂ ਦੇ ਹੀ।
ਤੁਹਾਡੇ
ਅੱਛਾ।
ਕੋਈ ਇੱਕ ਸੁੱਖ ਹੋਵੇ ਕਿਸੇ ਬੰਦੇ ਦਾ ਸੁੱਖ ਹੋਵੇ ਇੱਕ ਬੰਦੇ ਦਾ ਕੋਈ ਸੁੱਖ ਹੋਵੇ ਵੀ ਆਹ ਸੁੱਖ ਹੈ ਵੀ ਇਹ ਚੀਜ਼ ਦਾ ਮੈਨੂੰ ਸੁੱਖ ਹੈ ਗੱਲ ਦਾ। ਉਹ ਹੈ ਹੀ ਨਹੀਂ।
ਨਹੀਂ ਤੁਹਾਨੂੰ ਵੀ
ਬਸ ਦਿਮਾਗ ਦਿਮਾਗ ਜਿੱਕਣਾ ਨਾ ਮੈਸਾਂ ਦੇ ਮੂਹਰੇ ਡਲਾ ਰੱਖ ਦਿੰਦੇ ਆ ਇੱਕ ਉਹਦੇ ਲੂਣ ਵਾਲਾ।
ਵਿੱਕੀ ਜ਼ਰੂਰ
ਮੈਸਾਂ ਦੇ ਮੂਹਰੇ ਲੂਣ ਵਾਲਾ ਡਲਾ ਨੀ ਰੱਖ ਦਿੰਦੇ ਚਿਪ ਚੱਟੀ ਜਾਣਾ ਚੱਟੀ ਜਾਣਾ ਚੱਟ ਚੱਟ ਕੇ ਖਤਮ ਕਰ ਦੇਣਾ। ਉੱਕਣਾ ਮੇਰਾ ਦਿਮਾਗ ਖਤਮ ਹੋ ਰਿਹਾ।
ਉਹ ਹਾਜ਼ਮਾ ਦਾ ਹਾਜ਼ਮੇ ਵਾਸਤੇ ਹੁੰਦਾ ਡਲਾ ਲੂਣ ਦਾ।
ਮੈਂ ਤਾਂ ਥੋੜੇ ਦਿਨਾਂ ਦਾ
ਪਾਣੀ ਦੀ ਪਿਆਸ ਲੱਗੂਗੀ।
ਹੁਣ ਜਿਹੜਾ ਮੇਰੇ ਨਾਲ ਹੋ ਰਿਹਾ ਮੇਰੇ ਦਿਮਾਗ ਨੂੰ ਚੱਟ ਚੱਟ ਕੇ ਤੁਹਾਨੂੰ ਕਿਆ ਲੱਗੂਗਾ?
ਸਾਨੂੰ ਕੁਝ ਨਹੀਂ ਲੱਗਣਾ।
ਉਹ ਸਟਰੋਂਗ ਹੋ ਰਿਹਾ।
ਨਾਲੇ ਕਸੂਰ ਤੁਹਾਡੇ ਭਾਈ ਦਾ। ਸਾਡਾ ਕੋਈ ਕਸੂਰ ਨਹੀਂ।
ਕਸੂਰ ਕਸੂਰ ਤੁਹਾਡੇ ਵੀਰ ਜੀ ਦਾ ਸਜ਼ਾ ਸਾਨੂੰ।
ਸਾਡੇ ਵੀਰ ਦਾ।
ਵੈਸੇ ਆਪਾਂ ਨੂੰ ਤਾਂ ਮਜ਼ਾ ਆਉਂਦਾ ਗਾਲਾਂ ਮਿਲੂੰਗੀਆਂ ਨੂੰ।
ਉਹਨੂੰ ਤਾਂ ਕੱਢਣੀਆਂ ਨਹੀਂ।
ਇਹ ਵੀ ਪੰਗਾ। ਉਹਨੂੰ ਕੁਝ ਕਹਿਣਾ ਵੀ ਹੈ ਨਹੀਂ।
ਅੱਛਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਹੂੰ।
ਰੋਜ਼ ਬੰਦੇ ਨੇ ਤਿਆਰ ਹੋ ਕੇ ਕਿਤੇ ਨਾ ਕਿਤੇ ਨੂੰ ਜਾਣਾ ਹੁੰਦਾ।
ਓਕੇ।
ਮੈਨੂੰ ਡੇਲੀ ਤੌਰ ਤੇ ਜਿਹੜਾ ਸਿਰ ਦੇ ਥੱਲੇ ਨੂੰ ਮੈਂ ਪਰਨਾ ਬੰਨ੍ਹਦਾ ਹੁੰਦਾ ਉਹ ਪੁੱਛਣਾ ਪੈਂਦਾ ਕਿੱਥੇ ਪਿਆ।
ਹੂੰ ਤਾਂ ਕਿੱਥੇ ਪਏ ਆ?
ਕੋਈ ਇਹਦਾ ਟਿਕਾਣਾ ਹੈਗਾ?
ਹਾਂ ਲੈ ਲੈ ਦੱਸ। ਆਹ ਤਾਂ ਗੱਲ ਗਲਤ ਕਹਿਤੀ।
ਟਿਕਾਣਾ ਹੈ ਲਵਾਰੀ 'ਚ ਤੁਸੀਂ ਖੋਲ ਕੇ ਜਿੱਥੇ ਦੇਖੋ ਉੱਥੇ ਹੀ ਰੱਖ ਦਿੰਦੇ ਆ।
ਹਾਂ।
ਪੱਗ ਮੈਂ ਕਿੱਥੇ ਰੱਖਾਂ ਮੈਨੂੰ ਟਿਕਾਣਾ ਦੱਸ ਦਿਓ ਵੀ ਤੁਹਾਡੀ ਪੱਗ ਇੱਥੇ ਚਾਹੀਦੀ ਹੈ।
ਪੱਗ ਜਦ ਜਦ
ਮੇਰੀ ਪੱਗ ਆਉਂਦੀ ਸਾਰੇ ਪਤਾ ਕਿੱਥੇ ਹੁੰਦੀ ਆ? ਉਹ ਅਲਮਾਰੀ ਪਈ ਹੈ ਬਾਏ ਇੱਜ਼ਤ ਨੂੰ ਉਤਾਰ ਕੇ ਰੱਖਿਆ ਜਾਂਦਾ।
ਉੱਥੇ ਰੱਖ।
ਜਿਹੜਾ ਨਾ ਚਲੋ ਪੱਗ ਤਾਂ ਫੇਰ ਵੀ।
ਫਿਰ ਬਾਅਦ ਚ ਉਹਨੂੰ ਧੋਇਆ ਵੀ ਜਾਂਦਾ।
ਉਹਨੂੰ ਧੋਇਆ ਜਾਂਦਾ ਨਾ ਫਿਰ ਟਿਕਾਣੇ ਤਾਂ ਤੁਸੀਂ ਵੀ ਲਾਉਣਾ ਨਾ ਉਹਨੂੰ।
ਉਹ ਫਿਰ ਹੁਣ ਜਿਹੜਾ ਧੋਤਾ ਪੱਗ ਧੋਤੀ ਆ ਤਾਂ ਉਹਦੇ ਨਾਲ ਕੱਪੜਾ ਵੀ ਧੋ ਹੋਣਾ।
ਹਾਂ।
ਹਾਂ ਫਿਰ ਕੱਪੜਾ ਕਿੱਥੇ ਹੁੰਦਾ
ਬਾਅਦ ਚ ਜਦ ਸੁੱਕੂਗਾ ਫਿਰ ਤੈਂ ਲਾ ਕੇ ਰੱਖ ਹੋਣਾ।
ਉੱਥੇ ਪਰਨੇ ਦੇ ਵਿੱਚੇ ਰੱਖ ਹੋਣਾ ਪਰਨੇ ਦੇ ਵਿੱਚੇ ਰੱਖ ਹੋਣਾ।
ਚਲੋ ਠੀਕ ਹੈ।
ਹਾਂ।
ਉਸ ਤੋਂ ਬਾਅਦ ਮੈਂ ਪੁੱਛਦਾ ਹੁੰਦਾ ਵੀ ਮੇਰਾ ਬਟੂਆ ਕਿੱਥੇ ਹੈ ਜੀ ਹੁਣ?
ਬਟੂਆ ਤਾਂ ਅਸੀਂ ਛੇੜਦੇ ਨਹੀਂ ਮੈਂ ਤਾਂ ਛੇੜਦੀ ਨਹੀਂ ਬਾਈ।
ਮੈਂ ਤਾਂ ਆਪ ਨਹੀਂ ਹੁਣ ਛੇੜਦੀ ਹੈਗੀ।
ਜਾਣੀ ਇੰਨਾ ਹੈਗਾ ਵੀ ਕੱਪੜੇ ਕੋਈ ਬਾਹਰ ਦਾ ਕੇ ਧੋਂਦਾ ਹੋਣਾ ਸਾਡੇ ਘਰ।
ਕੱਪੜੇ ਆ ਹੁਣ ਕੱਪੜਿਆਂ 'ਚ ਹੁੰਦਾ ਹੀ ਨਹੀਂ ਬਟੂਆ।
ਬਟੂਆ ਕੱਢਿਆ ਵਾ ਹੁੰਦਾ ਪਹਿਲੇ।
ਆਹ, ਬਟੂਆ ਕੱਪੜਿਆਂ 'ਚ ਹੀ ਨਹੀਂ ਹੁੰਦਾ। ਜਦ ਹੁੰਦਾ ਤਾਂ ਆਪਾਂ ਲਵਾਰੀ ਤੇ ਰੱਖਦੇ ਆ ਲੱਕੜੀ ਵਾਲੀ 'ਚ।
ਅਲਮਾਰੀ 'ਚ ਨਹੀਂ ਰੱਖਦੇ ਤੁਸੀਂ।
ਲੱਕੜੀ ਵਾਲੀ ਉੱਪਰ।
ਜਦ ਕੱਪੜਿਆਂ 'ਚ ਬਟੂਆ ਹੁੰਦਾ ਉਹ ਸਿੱਧਾ ਹੀ ਉਹਦੇ 'ਚ ਜਾਂਦਾ ਮਸ਼ੀਨ ਦੇ ਵਿੱਚ ਧੋ ਹੁੰਦਾ ਫਿਰ ਉਹ।
ਹੁਣ ਨਹੀਂ ਗਿਆ।
ਹੁਣ ਤਾਂ ਕਿੰਨੀ ਦੇਰ ਹੋ ਗਈ।
ਹਾਂ ਉਹੀ ਬਦਨਾਮ।
ਹੁਣ ਤਾਂ ਕਿੰਨੀ ਦੇਰ ਹੋ ਗਈ ਹੁਣ ਨਹੀਂ ਨਾ ਲਾਏ ਪੈਸੇ ਤੁਹਾਡੇ।
ਨਲਾ ਹੈ
ਹੁਣ ਪਤਾ ਆਉਣੇ ਆ ਘੁੰਮ ਕੇ ਬਾਹਰ ਤੇ ਇਹਨਾਂ ਦੀ ਜੁੱਤੀ ਉੱਥੇ ਹੁੰਦੀ ਆ ਲਵਾਰੀ ਕੋ ਉਹ ਵੀ ਚੱਕ ਕੇ ਟਿਕਾਣੇ ਅਸੀਂ ਲਾਉਨੇ ਆ।
ਪੈਸੇ ਨਾਲ ਆਏ ਨਹੀਂ ਕਦੇ।
ਹਾਂ।
ਉਹ ਹੈਗੀ ਆ ਗੱਲ ਦੇਖ ਸਿੱਧੀ ਸਿੱਧੀ ਗੱਲ ਆ।
ਹਾਂ
ਜਦੋਂ ਬੰਦੇ ਨੇ ਬਾਹਰ ਅੰਦਰ ਤੇ ਆਉਣਾ ਜੁੱਤੀ ਮੈਂ ਅਲਮਾਰੀ ਦੇ ਕੋਲ ਰੱਖ ਦਿੰਦਾ ਵੀ ਅਲਮਾਰੀ ਦੇ ਥੱਲੇ ਵੜ ਜਾਵੇ ਜੁੱਤੀ।
ਅਲਮਾਰੀ ਤੇ ਐਵੇਂ ਵੜ ਜਾਵੇ ਥੱਲੇ ਉੱਥੇ ਖੋਲ ਦਿਆ ਕਰੋ ਮੂਹਰੇ।
ਕਿੱਥੇ?
ਸਟੈਂਡ ਮੂਰੇ ਆ।
ਫਿਰ ਮੇਰੇ ਮੈਂ ਮੈਂ ਪੁੱਛੀ ਜਾਂਦਾ ਸਵੇਰੀਆਂ ਉਹ ਮੇਰੇ ਚੱਪਲਾਂ ਕਿੱਥੇ ਆ?
ਉਹ ਚੱਪਲ ਆਉਂਦੀ ਹੈ ਤੇ ਚੱਪਲ ਪਾ ਕੇ ਗਏ ਵੇ ਉਹਨੇ ਬਾਹਰ ਨੂੰ।
ਉਹ ਫਿਰ ਜਦ ਉੱਥੇ ਚੱਪਲਾਂ ਹੁੰਦੀਆਂ ਨਹੀਂ ਮੈਂ ਜੁੱਤੀ ਕਿੱਥੇ ਖੋਲ੍ਹ ਨੰਗੇ ਪੈਰ ਲੱਭਦਾ ਫਿਰ ਇਹਨੂੰ।
ਲੈ ਦੱਸ ਚੱਪਲਾਂ ਅੰਦਰ ਹੁੰਦੀ ਆ।
ਨਹੀਂ ਇਹ ਗੱਲ ਆ ਆਪਣੀ ਗਲਤੀ ਗਲਤੀ ਨਹੀਂ ਸਾਡੀ ਗਲਤੀ ਗਲਤੀ ਆ।
ਹਾਂ। ਆਇਓ ਹੁਣ ਆਏ ਕਾਬੂ ਹੋਣਾ ਇਹਨਾਂ ਨੇ।
ਕਾਹਤੇ ਕਾਬੂ ਆਉਣਾ ਮਤਲਬ ਕਿਆ?
ਚੱਪਲਾਂ ਅੰਦਰ ਹੁੰਦੀਆਂ ਪਈਆਂ।
ਕਿਆ?
ਚੱਪਲ
ਚੱਪਲਾਂ ਅੰਦਰ ਹੁੰਦੀਆਂ ਪਈਆਂ।
ਫਿਰ ਕਿੱਥੇ ਹੁੰਦੀਆਂ?
ਜੁੱਤੀ ਜੁੱਤੀ ਚੱਪਲਾਂ ਤਾਂ ਪਾਈਆਂ।
ਜੁੱਤੀਆਂ ਕੋ
ਜੇ ਉੱਥੇ ਨਹੀਂ ਹੁੰਦੀਆਂ ਫੇਰ ਮੈਂ ਹੁਣ ਚਲੇ ਜਾਣਾ ਉੱਥੇ ਜੇ ਚੱਪਲਾਂ ਨਾ ਹੋਈਆਂ।
ਬਸ ਕਰੇ ਕਰੋ।
ਚੱਪਲਾਂ ਮੈਂ ਰੱਖੀਆਂ ਸਵੇਰੇ।
ਆ ਜੁੱਤੀ ਮੇਰੇ ਕੋਲ ਆ ਨਾ ਪਈ ਜਿੱਥੇ
ਹਾਂ।
ਹਾਂ ਚੱਪਲਾਂ।
ਚੱਪਲਾਂ ਨਾ ਹੋਈਆਂ।
ਚਲੋ ਆਜੋ।
ਜੇ ਚੱਪਲਾਂ ਨਾ ਹੋਈਆਂ ਉੱਥੇ।
ਜੇ ਹੋਈਆਂ।
ਚਲੋ।
ਆ ਜਾ ਆ ਲੈ ਮੈਂ ਰੱਖੀਆਂ ਚੱਕ ਕੇ
ਆ ਦੇ ਬੰਦੇ ਆ ਦੇ
ਕਿੱਥੇ?
ਮੈਂ ਮੈਂ ਸਵੇਰੇ ਚੱਕ ਕੇ
ਬੰਦੇ
ਕਿੱਥੇ?
ਰੱਖੀਆਂ ਸਵੇਰੇ।
ਆ ਦੇ ਆ ਦੇ।
ਸਵੇਰੇ ਚੱਕ ਕੇ ਮੈਂ ਰੱਖੀਆਂ ਬੁੱਬੂ ਦੇ ਨਾਲ ਸੈਂਡਲ।
ਨਹੀਂ, ਇੱਕ ਗੱਲ ਦੱਸੋ, ਮੈਨੂੰ ਚੱਪਲੀਆਂ ਦਾ ਟਿਕਾਣਾ ਦੱਸ ਦਿਓ ਵੀ ਤੁਸੀਂ ਇੱਥੇ ਹੀ ਦੇਖਣੀਆਂ, ਉਰੇ ਨਹੀਂ ਦੇਖਣੀਆਂ।
ਇਹ ਲੈ ਲੈ।
ਇੱਥੇ ਹੀ, ਕਦੇ ਇੱਥੇ ਵੀ ਰੱਖ ਸਕਦਾ ਜ਼ਰੂਰੀ ਤਾਂ ਨਹੀਂ ਲੈ ਸਾਰਾ ਸਟੈਂਡ ਜੁੱਤੀਆਂ ਦਾ ਇਹ ਤਾਂ ਕੋਈ ਗਲਤੀ ਨਹੀਂ ਹੈਗੀ ਸਾਡੀ।
ਹੂੰ। ਇੱਥੇ ਜਿੰਦਾ ਲੱਗਿਆ ਹੋਇਆ ਵੀ ਖੋਲਣੀ ਪੈਣੇ ਜਿੰਦਾ।
ਓਏ ਬਸ।
ਇਹ ਕਿੱਥੇ ਤੇ ਆ ਗਈਆਂ ਚੱਪਲਾਂ ਉਰੇ ਹੁਣ?
ਇਹ ਮੈਂ ਰੱਖੀਆਂ ਸਵੇਰੇ ਮੇਰੇ ਯਾਦ ਆ।
ਇਹ ਇਹ ਮੈਨੂੰ ਪਤਾ ਹੈ। ਇਹ ਪਤਾ ਕਿਆ ਕਰਦੇ ਤੇ ਵੀ ਮੈਂ ਦਿਖਾਵਾਂ ਇਹਨਾਂ ਨੂੰ ਇੱਕ ਜੋੜਾ ਇਹਨਾਂ ਦਾ ਉੱਥੇ ਬਾਹਰ ਪਿਆ। ਇਹਨੇ ਜਾਣ ਕੇ ਕਹਿਣਾ ਤਾਂ ਫੇਰ ਬਾਹਰ ਪਈ
ਹਾਂ ਇੱਕ ਤਾਂ ਬਾਹਰ ਪਿਆ ਦੇਖ ਜੇ ਤਾਂ ਬਾਹਰ ਧੋਨੇ ਇਹ ਗਿੱਲੇ ਪੈਰ ਕਰਕੇ ਫਿਰ ਇਹ ਬਾਹਰ ਖੋਲ ਦਿੰਨੇ ਆ।
ਹਾਂ।
ਉਹ ਵੀ ਚੱਕ ਕੇ ਮੈਂ ਰੱਖਾਂ ਨਾ ਰੱਖਾਂ।
ਹਾਂ।
ਠੀਕ ਆ ਜੇ ਬਾਈ ਚਾਂਸ ਮੈਂ ਨਾ ਰੱਖਾਂ ਤਾਂ ਉੱਥੇ ਹੀ ਪਈਆਂ ਨੇ।
ਹਾਂ ਨਹੀਂ ਇੱਕ ਉਹ ਬਾਹਰ ਪਈਆਂ ਜਿਹੜੇ ਜਾਣ ਕੇ ਲੈ ਗਏ ਤੇ ਉੱਥੇ ਨੂੰ ਵੀ ਆਓ ਮੈਂ ਦਿਖਾਵਾਂ।
ਇਹ ਤਾਂ ਸਵੇਰੇ ਬਾਹਰ ਬੈੱਡਾਂ ਕੋਲ ਪਈਆਂ ਤੀਆਂ।
ਹੂੰ। ਚੱਲ ਦੁਨੀਆ ਨਾ ਬਹੁਤ ਬਦਲ ਗਈ ਨੇਤਰ ਬਹੁਤ ਬਦਲ ਗਈ। ਹੁਣ ਭੋਲੇ ਪੰਛੀਆਂ ਵਾਲੇ ਟਾਈਮ ਨਹੀਂ ਹੈਗੇ ਵੀ ਭੋਲੇ ਪੰਛੀ ਆ ਮੇਰੇ ਵਰਗੇ।
ਚੰਦ ਨੂੰ ਲੱਗਣ ਨੂੰ ਤਿਆਰ ਆ।
ਭੋਲੇ ਭਾਲੇ ਪੰਛੀ ਐ, ਮੈਨੂੰ ਪਤਾ ਤੂੰ ਕਿੰਨੀ ਕੁ ਭੋਲੀ ਐ। ਲੈ ਮੂੰਹ ਦੇਖ ਆਪਣਾ ਭੋਲੀ ਵਾਲੀ ਦਾ ਦੇਖੀ।
ਮੈਂ ਕਿਹਾ ਤਾਂ ਹੈ ਨਹੀਂ।
ਲੈ
ਮੈਂ
ਕਿੱਧਰ ਤੇ ਭੋਲੀ ਐ ਤੂੰ ਦੱਸ।
ਨਾ ਭੋਲੀ ਉਹ ਅਸੀਂ ਕਿਹੜਾ ਕਿਸੇ ਦਾ ਮਾਂ ਮਾਰਦੇ।
ਦਿਮਾਗ ਮੇਰਾ ਚੱਟ ਲਿਆ ਸਾਰਾ ਹੀ, ਛੱਡਿਆ ਕੁਛ ਨਹੀਂ, ਇੰਨੀ ਕੁ ਡਲੀ ਰਹਿ ਗਈ ਵਿਚਾਰੀ ਉਹ।
ਹਾਏ ਲੱਗਦਾ।
ਜੇ ਉਹ ਵੀ ਬਸ ਬਚਾਇਆ ਨਾ ਤਾਂ ਤੂੰ ਬਸ ਖਾ ਲਿਆ।
ਰਹਿ ਗਈ ਰਹਿ ਕਿਵੇਂ ਗਈ ਸਾਨੂੰ ਇਹ ਨਹੀਂ ਪਤਾ ਲੱਗਦਾ।
ਅਸੀਂ ਤੁਹਾਨੂੰ ਇੱਕ ਗੱਲ ਕਹਿੰਦੇ 3700 ਗੱਲ ਸੁਣਦੇ ਆ।
ਹੂੰ।
ਆਪਣੇ ਆਪੇ ਤੁਸੀਂ ਗੜੀ ਸਾਰਾ ਲੈਕਚਰ ਦੇ ਦਿੰਦੇ ਜੀ ਬੋਲਦੇ ਨਹੀਂ ਫਿਰ।
ਅੱਛਾ ਕਈ ਵਾਰ ਆਇਆ ਹੁੰਦਾ ਨਾ ਵੀ ਬੰਦਾ ਵੀ ਚੱਲ ਓਲੇ ਹੋ ਜਾਵੇ ਮੇਰੇ ਵਰਗਾ ਵੀ ਜੇ ਲੜਾਈ ਹੁੰਦੀ ਆ ਇਹਦੇ ਪਤਾ ਕਿਆ ਅਸੂਲ ਆ ਪਿੱਛੇ ਪਿੱਛੇ ਵੀ ਜਾਣਾ ਹੈ ਹੈ ਆਏ ਆਏ ਵੀ ਜਦ ਤੱਕ ਬੋਲਣਾ ਨਹੀਂ।
ਮੈਂ ਹਾਕਾ ਮਾਰ ਮਾਰ ਕੇ ਪੁੱਛਦਾ ਤੁਹਾਨੂੰ ਵੀ ਮੇਰੀ ਪੱਗ ਕਿੱਥੇ ਪਈ ਐ, ਉਹ ਮੇਰੇ ਕੱਪੜਿਆਂ ਦਾ ਪ੍ਰੈਸਾਂ ਦਾ ਕਿਆ ਬਣ ਗਿਆ।
ਉਹ ਆ ਗੱਲ ਨਹੀਂ ਕਰਦੇ ਅਸੀਂ।
ਪੱਗਾਂ ਨਾ ਸਾਰੀਆਂ ਇਕੱਠੀਆਂ ਕਰੀਆਂ।
ਹਰ ਇੱਕ ਚੀਜ਼ ਪੁੱਛਣੀ ਪੈਂਦੀ ਹੈ ਬਗੈਰ ਕਹੇ ਤੇ ਚੀਜ਼ ਕਿਹੜੀ, ਬਗੈਰ
ਇਹ ਪੱਗਾਂ ਤਾਂ ਕਿੰਨੀਆਂ ਪਈਆਂ।
ਹਾਂ।
ਕਹੇ ਤੇ ਚੀਜ਼ ਕਿਹੜੀ ਹੈ ਵੀ ਵੀ ਆਹ ਵੱਜ ਗਏ ਜੀ 8, ਨੇਤਰ ਸਿੰਘ ਤੇਰੀ ਰੋਟੀ ਪਈ ਹੈ ਆ।
ਬਥੇਰਾ। ਲੈ ਐਡੀ ਤਾਂ ਕੋਈ ਅਫਸਰ ਨਹੀਂ।
ਅੱਠ। ਕੱਲ ਤੇ 8 ਵਜੇ ਰੋਟੀ ਦੇ।
ਚੱਲ 9, ਓਹੋ ਤੁਸੀਂ 9 ਵਜੇ ਦਾ ਤੈਅ ਕਰ ਲਓ, ਤੁਸੀਂ 10 ਵਜੇ ਦਾ ਤੈਅ ਕਰ ਲਓ।
8 ਵਜੇ ਕੱਲ ਕੱਲ ਤੇ ਮੈਂ ਕੱਲ ਤੇ 8 ਵਜੇ ਰੋਟੀ ਦੇ ਦਿਆ ਕਰਨੀ ਬਾਈ ਨੂੰ।
ਰਾਤ ਨੂੰ ਰਾਤ ਨੂੰ ਰਾਤ ਨੂੰ ਤਾਂ ਮੈਂ ਤੁਹਾਨੂੰ ਕਹਿ ਦਿੱਤਾ ਵੀ ਰਾਤ ਦੀ ਰੋਟੀ ਮੈਂ ਤੁਹਾਨੂੰ ਨਹੀਂ ਕਹਿਣਾ, ਮੈਂ ਜਦ ਮਰਜ਼ੀ ਪਾ ਕੇ ਖਾਵਾਂ, ਉਹਦਾ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਚਲ ਸ ਚਲ ਠੀਕ ਆ।
ਸਵੇਰ ਦਾ ਮੈਨੂੰ ਟਾਈਮ ਤੈਅ ਕਰ ਦਿਓ।
ਸਾਢੇ ਸੱਤ ਮੈਂ ਰੋਟੀ ਦਿਆ ਕਰੂੰ ਤੁਹਾਨੂੰ ਸਵੇਰੇ।
ਇਹੋ ਜਿਹੀ ਲੱਸੀ ਦੀ ਮੈਨੂੰ ਆਦਤ ਪਾਤੀ, ਜਾਂ ਮੈਂ ਰੋਟੀ ਖਾਣੀ ਹੁੰਦੀ ਹੈ,
ਬਸ ਕਰ ਰਹਿਣ ਸਾਢੇ ਸੱਤ।
ਇਹ ਸਾਢੇ ਸੱਤ ਰੀਤ ਨੂੰ ਬਣਦੀ ਆ।
ਜਦ ਮੈਂ ਰੋਟੀ ਖਾਣੀ ਹੁੰਦੀ ਹੈ ਲੱਸੀ ਪਤਾ ਨਹੀਂ ਕਿੱਥੇ ਚਲੇ ਜਾਂਦੀ ਹੈ ਹੁਣ।
ਲੱਸੀ ਬਣਦੀ ਹੋਣੀ।
ਦੱਸ ਕਾਹਤੇ ਨਹੀਂ ਬਣਦੀ ਲੱਸੀ ਬਈ, ਕਿਆ ਗੱਲ ਹੋ ਗਈ? ਦੁੱਧ ਕਿੱਥੇ ਜਾਂਦਾ ਸ਼ਾਮ ਦਾ?
ਤੁਹਾਡਾ ਭਾਈ ਕਈ ਕਈ ਵਾਰ ਭਾਈ ਤੁਹਾਡਾ ਮਧਾਣੀ ਲਾ ਦਿੰਦਾ, ਕਈ ਵਾਰ ਲਾਉਂਦਾ ਨਹੀਂ, ਲੇਟ ਲਾਉਂਦਾ।
ਅੱਛਾ ਫਿਰ ਕਿਸੇ ਪਰ ਦੇਖ ਦੇਖਿਆ, ਫਿਰ ਕਿਸੇ ਪਰ ਗੱਲ ਆ ਗਈ, ਕਿਸੇ ਪਰ ਗੱਲ ਆ ਗਈ ਨਾ।
ਅਸੀਂ ਡੰਗਰ ਚੋਣੇ ਪਹਿਲਾਂ ਤਾਂ ਸਵੇਰੇ ਸਵੇਰੇ ਨਾ।
ਕੌਣ ਚਾਹੁੰਦਾ ਡੰਗਰ? ਤੂੰ ਜਾਂਦੀ ਮੇਰੇ ਨਾਲ, ਮੈਂ ਤੇ ਤੂੰ ਹੀ ਜਣੇ ਚਾਹੁੰਦੇ ਡੰਗਰ।
ਹਾਂ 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 ਸੁਣ ਲਓ ਤਾਂ।
ਹਾਂ।
ਫਿਰ ਡੰਗਰਾਂ ਤਾਂ ਤੂੰ ਦੁੱਧ ਦੇ ਬੜੇ ਗੈ ਮੈਂ ਚਾਹੁੰਦਾ, ਮੈਂ ਚਾਹੁੰਦੀ ਤੂੰ।
ਯਾਰ ਇੱਕ ਦਿਨ ਮਗਾਏ ਕੋ ਚੌਥੀ ਥਾਂ ਕਿਆ ਹੋ ਗਿਆ।
ਇਹ ਅੱਛਾ ਚੱਲ ਹੁਣ ਚੱਲ ਇੱਕ ਦਿਨ ਚਲੋ ਛੱਡ ਦੇ, ਚੱਲ ਤੂੰ ਤੂੰ ਹੀ
ਐ ਸੁਖਵੀਰ ਐ ਜਾਂਦਾ।
ਨਹੀਂ ਰੈਗੂਲਰ ਤਾਂ ਨਹੀਂ ਮਤਲਬ ਕਿ ਰੈਗੂਲਰ।
ਚਾਹੁੰਦੀ। ਚੱਲ ਮੇਰੀ ਗੱਲ ਸੁਣ, ਤੂੰ ਤੂੰ ਗੱਲ ਸੁਣ ਹੁਣ ਮੇਰੀ। ਉਹਤੇ ਬਾਅਦ ਵਿੱਚ ਤੂੰ ਕੋਠੇ ਪਰ ਨੂੰ ਆ ਗਈ, ਥੱਲੇ ਡੰਗਰਾਂ ਦਾ ਸਾਰਾ ਕੰਮ ਨਿਬੇੜਦਾ ਕਿ ਨਹੀਂ?
ਹੂੰ।
ਗੋਹਾ ਵੀ ਚੱਕਦਾ, ਨਲਾਉਂਦਾ ਵੀ ਉਹਨਾਂ ਨੂੰ, ਸਾਰਾ ਸਾਫ ਸਫਾਈ ਥੱਲੇ ਕਰਕੇ A to Z ਉਹਨਾਂ ਨੂੰ ਪਾਣੀ ਪੂਣੀ ਪਿਲਾ ਕੇ, ਜਵਾਕਾਂ ਨੂੰ ਵੀ ਨਲਾ ਕੇ ਆਪ ਨਹਾ ਕੇ ਫਿਰ ਉੱਪਰ ਨੂੰ ਆਉਂਦਾ।
ਸਹੀ ਗੱਲ।
ਅਸਲ 'ਚ ਪਤਾ ਕਿਆ ਚੱਕਰ ਆ?
ਮੈਂ ਕਿਹਾ ਕਿਸੇ ਨੂੰ ਵੀ ਕੋਈ ਹੋਰ ਕੰਮ ਕਰੋ, ਜਿਹੜੀ ਜ਼ਿੰਮੇਵਾਰੀ ਮੈਂ ਫੜ ਲਈ ਮੈਂ ਨਿਭਾਉਣੀ ਆ ਉਹ।
ਹੂੰ ਸ਼ਾਬਾਸ਼।
ਮੇਰੀ ਤਾਂ ਗੱਲ ਸੁਣ ਲਓ।
ਜੇ ਮੈਂ ਐਸ ਮੇਰੇ ਕੋਲ ਖੜੀ ਹੋਵੇ ਨਾ, ਤੈਨੂੰ ਤਾਂ ਠਾਲਾ ਨਾ ਮੈਂ ਜਿਹੜੀ ਡੂਢ ਸੌ ਮਿੰਨਤਾਂ ਕਰਨੀਆਂ ਪੈਂਦੀਆਂ ਤੇਰੀਆਂ।
ਉਹ ਮੇਰੀ ਤਾਂ ਗੱਲ ਸੁਣ ਲਓ।
ਹਾਂ ਕਿਆ ਸੁਣ ਸੁਣਾ ਸੁਣਾ ਤੂੰ ਸੁਣਾ ਗੱਲ।
ਦੇਖ ਮੈਂ ਗਾਂ ਆਪਣਾ ਮੈਂ ਜੋ ਵੀ ਚੋ ਕੇ ਆ ਜਾਂਦੇ ਆ ਐਨਰਜੀ ਨਹੀਂ ਆਉਂਦੀ ਹੈਗੀ ਸਰੀਰ 'ਚ ਜਦ ਦੋ ਤਿੰਨ
ਮੈਂ ਮੈਂ ਗਾਂ ਮਾਂ ਮੈਂ ਕਿਆ ਹੁੰਦੀ ਹੈ?
ਮੇਰੇ ਚਾਹ ਪੀਂਦੀ।
ਵਾਰ ਚਾਹ ਨਾ ਪੀ ਹੋਵੇ।
ਹਾਂ ਦੇਖ ਫਿਰ ਹੈ ਇਹ ਬਿਮਾਰੀ ਦਾ ਘਰ ਹੈ ਵੀ ਜਿਹੜਾ ਸਾਹ ਜਿਹਾ ਖਿੱਚ ਕੇ ਪੈ ਜਾਂਦੀ ਫਿਰ ਫਿਰ ਮੈਨੂੰ ਡਾਕਟਰ ਕੋਲ ਨਹੀਂ ਲੈ ਕੇ ਜਾਂਦੇ ਜੀ।
ਤੁਸੀਂ ਕਹਾ ਕਿੰਨਾ ਕੁ ਲੈ ਕੇ ਜਾਂਦੇ ਆ ਡਾਕਟਰ ਕੋਲ?
ਹੈਂ ਇੱਕ ਨਹੀਂ ਠੀਕ ਹੋ ਜਾਂਦੀ ਤੂੰ।
ਕਿੰਨਾ ਕੁ ਲੈ ਕੇ ਜਾਂਦੇ? ਹੋਰ ਕਿਆ? ਉਹ ਤਾਂ ਪ੍ਰਮਾਤਮਾ ਦੀ ਕਿਰਪਾ ਹੈ।
ਅੱਛਾ
ਹਾਂ।
ਏ ਖਰਚਾ ਖੁਦ ਨਹੀਂ ਕਹਿੰਦੀ ਤੂੰ।
ਲੈ ਲੈ ਲੈ
ਆ ਗੱਲ ਤਾਂ ਮੈਂ ਵੀ ਕਹਿੰਦੀ ਆ, ਖੁਦ ਨਹੀਂ ਕਹਿੰਦੀ
ਹਾਂ
ਗਾਲਾਂ ਕੱਢਣ ਲੱਗ ਜਾਂਦੀ ਹੈ
ਦਵਾਈ ਨੂੰ।
ਨਾ ਹੁਣ ਲਵਲੀ ਕੋਲ ਲੈ ਕੇ ਨਹੀਂ ਗਿਆ ਤੈਨੂੰ ਪਰਸੋਂ।
ਜਦੇ ਕਹਿੰਦੀ ਕਹਿੰਦੀ ਨਹੀਂ ਕਹਿੰਦੀ ਨਹੀਂ ਕਹਿੰਦੀ ਉਧਰ ਆਨਸਰ ਸਵੇਰ ਦੀ ਪਈ ਰਹੀ
ਪਰਸੋਂ ਤੈਨੂੰ? ਹਾਂ, ਪਈ ਰਹੀ।
ਹਾਂ।
ਸਵੇਰ ਦੀ ਪਈ ਰਹੀ।
ਹਾਂ।
ਆਨਸਰ ਦੀ ਨੂੰ ਸ਼ਾਮ ਕੇ ਕਿਹਾ ਵੀ ਹੁਣ ਮੇਰੀ ਬਹੁਤ ਔਖਾ ਹੋ ਗਿਆ ਹੁਣ ਨਹੀਂ ਮੇਰੇ ਵਾਸਤੇ ਬਾਹਰ ਆ।
ਤੂੰ ਜਦੇ ਨਹੀਂ ਕਹਿੰਦੀ।
ਅੱਛਾ।
ਇਹ ਮੇਰੇ ਵਾਸਤੇ ਬਾਹਰ ਆ ਹੁਣ ਮੇਰਾ ਔਖਾ ਹੋ ਗਿਆ। ਗਾਹਾਂ ਗਈ ਉਹ ਕਹਿੰਦਾ ਬੀਪੀ ਜਮਾ ਹੀ ਲੋ ਹੋਇਆ ਵਾ।
ਜਮਾ ਹੀ ਲੋ।
ਹਾਂ ਲੱਤਾਂ 'ਚ ਜਾਨ ਨਹੀਂ ਤੀ।
ਹਾਏ ਮੇਰੇ ਰੱਬ ਇਹ ਸੁਖਬੀਰ ਕੁਰੇ ਜੇ ਬੀਪੀ ਮਾੜਾ ਜਿਹਾ ਲੋ ਹੁੰਦਾ ਉਹਦਾ ਕੁਝ ਹੋਰ ਜਿਹੜੇ ਜਮਾ ਹੀ ਲੋ ਹੁੰਦਾ ਸ਼ਬਦ ਬੋਲ ਉਹ ਡਾਕਟਰ ਨੇ ਐਡੀ ਗੱਲ ਬੋਲਤੀ ਤੈਨੂੰ ਵੀ ਜਮਾ ਹੀ ਲੋ ਹੋਇਆ ਵਾ।
ਆਪ ਤਾਂ ਨਹੀਂ ਸੁਣਿਆ ਧਿਆਨ ਨਾਲ। ਓਹੋ ਮੈਂ ਤਾਂ ਮੈਨੂੰ ਨਹੀਂ ਪਤਾ ਮੈਂ ਤਾਂ ਤੁਹਾਨੂੰ ਅਨਸਰ ਦੀ ਨੂੰ ਕਿਹਾ ਨਹੀਂ ਮੇਰਾ ਜੀ ਨਹੀਂ ਕਰਦਾ ਹੈਗਾ ਕਹਿਣ ਨੂੰ।
ਨਾ ਪਹਿਲਾਂ ਤਾਂ ਤੂੰ ਅਨਹਰਦੀ ਕਿਹਾ ਕਰਦੀ ਸੀ।
ਪਹਿਲਾਂ ਤਾਂ ਮੈਂ ਉੱਥੇ ਮਹਿਕ ਨੂੰ ਦੇਖਦੀ ਸੀ।
ਨਹੀਂ ਪਹਿਲਾਂ ਤਾਂ ਤੂੰ ਅਨਹਰਦੀ ਕਿਹਾ ਕਰਦੀ ਸੀ ਹੁਣ ਸਰਦੀ ਕਿਤੇ ਲੱਗ ਗਈ ਕਹਿਣ?
ਮੈਂ ਇੱਕ ਦੋ ਵਾਰ ਮਹਿਕ ਨੂੰ ਵੀ ਫੋਨ ਕਰਿਆ ਉਹਨੇ ਚੱਕਿਆ ਨਹੀਂ ਬਾਅਦ ਚ ਫੋਨ ਆਇਆ ਉਹਦਾ ਮੈਂ ਕਿਹਾ ਮੈਂ ਤਾਂ ਦੇਖਦੀ ਸੀ ਵੀ ਮੈਨੂੰ ਦਵਾਈ ਦਵਾ ਲਿਆਊਗਾ। ਵੀ ਕਹਿੰਦਾ ਚਾਚੀ ਮੈਂ ਖੇਤ ਵਿੱਚ ਥਾ ਮੈਂ ਕਿਹਾ ਚੱਲ ਕੋਈ ਨਾ ਹੁਣ ਰਹਿਣ ਦੇ ਸਰ ਗਿਆ।
ਸਰ ਗਿਆ ਜੀ।
ਤੁਸੀਂ ਘਰ ਆ ਤੇ ਮੇਰਾ ਜੀ ਨਹੀਂ ਕਰਦਾ ਕਹਿਣ ਨੂੰ ਵੀ ਛੱਡ ਪਰੇ ਕਿਆ ਫਾਇਦਾ।
ਸਰ ਗਿਆ ਜੀ।
ਫਿਰ ਮੈਂ ਆਪਣੇ ਭੁ ਸਰੀਰ ਨਾਲ ਭੁਗਤਦੀ ਆ ਨਾ ਕਹਿ।
ਉਹੀ ਤਾਂ ਗੱਲ- ਹਾਂ ਉਹੀ ਤਾਂ ਹੈ ਉਹ ਭਲਾ ਗਾਲਾਂ ਤੇ ਲੜਾਈ ਤੇ ਮਾਰੇ ਬਸ।
ਕਿਹੜੀ ਲੜਾਈ ਬਿਮਾਰ ਬੰਦੇ ਨੂੰ ਦਵਾਈ ਦੇਣੀ ਨਹੀਂ।
ਨਹੀਂ ਗਾਲਾਂ ਤੇ ਲੜਾਈ ਤਾਂ ਮਾਰੀ ਦੇਖਿਆ ਤੇਰੇ ਪਤਾ ਕਿਆ ਹੋਇਆ? ਸੁਣ ਸੁਣ ਮੈਂ ਦੱਸਦਾ ਤੈਨੂੰ ਕਿਆ ਚੱਕਰ ਹੋਣਾ। ਜਦ ਦੇਖਿਆ ਵੀ ਹੁਣ ਕੰਮ ਕਰਨ ਦਾ ਟਾਈਮ ਆ ਗਿਆ ਆਈਓ ਮੈਨੂੰ ਤਾਂ ਦਰਦ ਮੇਰੇ ਤਾਂ ਲੱਤਾਂ ਮੇਤੇ ਨਹੀਂ।
ਲੈ।
ਠੀਕ ਹੈ ਨਾ?
ਜਿਹੜਾ ਕਰਨਾ ਉਹ ਤਾਂ ਕਰਨਾ ਹੀ ਹੈ।
ਸੁਣ ਜਾ ਚੁੱਪ ਕਰ ਮੇਰੀ ਗੱਲ ਪਹਿਲਾਂ ਪੂਰੀ ਸੁਣ ਲੈ। ਹਾਏ ਮਰ ਗਈ ਐ ਹੋ ਗਈ ਟਿਪਕਾ ਹੋ ਗਿਆ ਜਦ ਦੇਖਿਆ ਕਿ ਟਾਈਮ ਜਿਹਾ ਟੱਪ ਗਿਆ ਵੀ ਮੈਂ ਠੀਕ ਹੋ ਗਈ ਦੇਖ ਲੈ ਬਗੈਰ ਦਵਾਈ ਤੇ ਹੀ ਹੈ ਨਾ।
ਇਹ ਨਾ ਪਹਿਲੀ ਤਾਂ ਗੱਲ ਇਹ ਵੀ ਪਰਮਾਤਮਾ ਕਿਸੇ ਪਰ ਰੱਖਣ ਦੀ ਨੌਬਤ ਲਿਆਵੇ ਹੈਨਾ ਜੇ ਨੌਬਤ
ਲਿਆ ਵੀ ਨਾ ਹਨਾ। ਇਹ ਇਹ ਹੈਗੇ ਇਹ ਜਿਹੜੇ ਨਾ ਲੇਡੀਜ਼ ਕੋਲ ਚਲਿੱਤਰ ਹੁੰਦੇ ਆ ਇੱਕ 365 ਚਲਿੱਤਰ ਕਹਿੰਦੇ ਹੁੰਦੇ ਆ। ਉਹਨਾਂ ਵਿੱਚੋਂ ਇੱਕ ਚਲਿੱਤਰੀ ਹੈ ਛੋਟੀ ਜਿਹੀ ਜਿਹੜੀ ਆ ਬਿਮਾਰੀ ਵਾਲਾ ਇੱਕ ਨਾਟਕ
ਇਹ
ਅੱਛਾ ਜਨਾਨੀਆਂ ਮਤਲਬ ਕਿ
ਕਰਨਾ।
ਬੰਦਿਆਂ 'ਚ ਪੈ ਗਏ ਇਹ।
ਚਲਿੱਤਰ ਲਾਉਂਦੀਆਂ ਚੱਲ ਖੜ ਜਾ।
ਇਹ ਖੜ ਜਾ।
ਜਨਾਨੀਆਂ ਚਲਿੱਤਰ ਲਾਉਂਦੀਆਂ।
ਨਹੀਂ ਮੈਂ ਸਾਰੀਆਂ ਨੂੰ ਨਹੀਂ ਕਹਿੰਦਾ ਹੈਗਾ।
ਕੀ ਹੈ ਇਹ ਸਾਰੀਆਂ ਪਤਾ ਕਿਆ ਸਾਰੀਆਂ ਭੈਣਾਂ
ਸਾਰੀਆਂ ਨੂੰ ਮੈਂ ਕਹਿਣਾ ਸਾਰੀਆਂ ਭੈਣਾਂ ਨੂੰ ਕਹਿੰਦਾ ਵੀ ਚਲਿੱਤਰ ਲਾਉਣੇ ਆ।
ਸਾਰੇ
ਕਮੈਂਟ ਕਰਿਓ ਹੁਣ।
ਹਾਂ।
ਨਹੀਂ ਗੱਲ ਇਹ ਹੈ ਦੀਦੀ ਨੇ ਨਾ ਆਪਣਾ ਸੱਚੀ ਉਹ ਗੱਲ ਆ, ਸਰੀਰ ਤੇ ਸੱਚੀ ਏਦਾਂ ਦਾ ਬਣਾ ਲਿਆ।
ਹੂੰ।
ਇਹਨਾਂ ਨੂੰ ਐ ਵੀ ਤੂੰ ਸੱਚੀ ਓ ਪਖੰਡ ਲਾਉਂਦੀ ਐ।
ਬਲਜਿੰਦਰ ਮੈਨੂੰ ਉਹ ਗਾਲਾਂ ਕੱਢੀ ਜਾਂਦੀ ਹੈ ਕਹਿੰਦੀ ਜਦ ਤੇ
ਮੈਂ ਤਾਂ ਆਪ ਕੱਢਦੀ
ਕਾਤੇ
ਦਵਾਈ ਬੂਟੀ ਨੂੰ ਨਹੀਂ ਤੁਰਨਾ ਹੈਗਾ ਤਾਂ ਤੇਰੇ ਨਾਲ ਆਹੀ ਹਾਲਾਤ ਹੋਣੇ।
ਹਾਂ ਨਹੀਂ ਤੁਰਦੀ ਤੂੰ ਸਹੀ ਗੱਲ ਹੈ।
ਦਵਾਈ ਬੂਟੀ ਦਵਾਈ ਬੂਟੀ ਪਤਾ ਕਿਆ?
ਕਹਿੰਦੀ ਇਹਨਾਂ ਨੂੰ ਜਦ ਹੁਣ ਕਹਿੰਦੀ ਤੈਨੂੰ ਇਹਨਾਂ ਨੂੰ ਕਹਿੰਦੀ ਤੂੰ ਬਿਮਾਰ ਦੇ ਵਿੱਚ ਉੱਠ ਕੇ ਕੰਮ ਲੱਗ ਜਾਂਦੀ ਹੈ ਨਾ ਕਹਿੰਦੀ ਇਹਨਾਂ ਨੂੰ ਐ ਲੱਗਦਾ ਵੀ ਠੀਕ ਹੈ ਇਹਨੂੰ ਤਾਂ ਕੁਝ ਹੋਇਆ ਹੀ ਨਹੀਂ।
ਅੱਛਾ ਉਹਨੇ ਸਿਖਾਇਆ ਤੈਨੂੰ ਵੀ ਪੈ ਜਿਆ ਕਰ ਹੈਂ?
ਇਹ ਸ਼ੁਰੂ ਤੋਂ ਹੀ ਐ ਕਰਦੀ
ਉਹਨੂੰ ਦਰਦ ਹੀ ਆ ਮੇਰੇ ਨਾਲ
ਅੱਛਾ ਜਦ ਬਲਜਿੰਦਰ
ਆ।
ਦਰਦ ਆ ਉਹਨੂੰ ਮੇਰੇ ਨਾਲ।
ਸਿਖਾਉਂਦੀ ਹੈ ਤੈਨੂੰ ਵੀ ਪੈ ਜਿਆ ਕਰ ਬਸ ਆਰਾਮ ਗੱਲ।
ਹਾਂ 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 ਸਿਖਾਉਂਦੀ ਆ ਬਲਜਿੰਦਰ।
ਇਹ ਉਧਰਲੇ ਘਰ ਐਂ ਕਰਦੀ ਤੀ।
ਨਹੀਂ ਜਦ ਜਦ ਤੱਕ ਸੰਦੀਪ ਨਹੀਂ ਤੀ ਆਈ ਹੈਗੀ ਉਹ ਤੇ ਪਹਿਲਾਂ ਤੂੰ ਕਦੇ ਬਿਮਾਰ ਨਹੀਂ ਸੀ ਹੁੰਦੀ।
ਹੁੰਦੀ ਤੀ।
ਮੈਨੂੰ ਬਲਜਿੰਦਰ ਉਹ ਕਿਉਂ? ਉਹ ਗਾਹਾਂ ਗਾਹਾਂ।
ਤੂੰ ਕਿੱਥੇ ਤੇ ਦੇਖ ਲਿਆ ਤੈਂ?
ਮੈਨੂੰ ਇਹਨੇ ਦੱਸਿਆ ਕਹਿੰਦੀ ਮੈਂ ਸਾਹ ਘੜੀਸ ਘੜੀਸ ਕੇ ਵੀ ਕੰਮ ਕਰਦੀ ਤੀ।
ਤੈਨੂੰ ਝੂਠ ਝੂਠ ਕੋਈ
ਓ ਯਾਰ ਹੱਦ ਹੋ
ਹਾਂ।
ਘੜੀਸ ਕੇ ਨਹੀਂ ਕੰਮ ਕਰਦੀ ਸੀ ਇਹ।
ਗਈ ਦੱਸ।
ਇਹਨੂੰ
ਹਰੇਕ ਹਰੇਕ ਚੀਜ਼ ਦੇ ਵਿੱਚ ਚੇਂਜਿੰਗ ਤਾਂ ਆਉਂਦੀ ਓ ਆ।
ਇਹਨੂੰ ਪਤਾ ਤਾਂ ਮੈਂ ਕੰਮ ਕਰਨੇ ਸਾਰੇ। ਚੇਂਜਿੰਗ
ਸਰੀਰ 'ਚ ਵੀ ਆ ਗਈ ਮੇਰੇ।
ਜਦ ਇਹਦੇ ਸਿਰ ਤੇ ਤੀਆਂ ਜਦ ਨਾ ਬੰਦੇ ਦੇ ਸਿਰ ਪਰ ਸਾਰਾ ਕੰਮ ਹੋਵੇ ਫਿਰ ਬੰਦਾ ਕਹਿੰਦਾ ਵੀ ਚੱਲ ਮੈਂ ਹੌਲੀ ਹੌਲੀ ਲੱਗਿਆ ਰਹਾਂ। ਜਦ ਇਹਨੇ ਆਪਣਾ ਸਰੀਰ ਐ ਜਿਹਾ ਬਣਾ ਲਿਆ ਹੁਣ ਤੁਸੀਂ ਐ ਜਿਹੀ ਭਾਲਦੇ ਵੀ ਉਹ ਜਿਹਾ ਸਰੀਰ ਹੈ ਉਹਦਾ।
ਹੂੰ ਆਹ ਚੱਕਰ ਆ।
ਅੱਛਾ ਮੈਨੂੰ ਦੱਸ ਹੁਣ ਤੂੰ ਤੂੰ ਕਿਆ ਕਰਿਆ?
ਤੂੰ ਵੀ ਤਾਂ ਹੈ ਨਹੀਂ ਘੱਟ।
ਮੇਰੀ ਗੱਲ ਸੁਣ ਇਹਨੂੰ ਪੁੱਛਣੇ ਬੇਸ਼ੱਕ ਜਿੱਦਣ ਰੱਖੜੀਆਂ ਵਾਲੇ ਦਿਨ ਤੁਸੀਂ ਚਲੇ ਗਏ ਤੇ ਡੈਡੀ ਢਿੱਲਾ ਹੋ ਗਿਆ ਤਾ ਤੇਰਾ ਠੀਕ ਹੈ ਨਾ?
ਹਾਂ।
ਸਵੇਰੀਆਂ ਸਾਜਰੇ ਉੱਠ ਕੇ ਇਹਨੂੰ ਕਿਹਾ ਮੈਂ ਇਹਦੇ ਇਸੇ ਜਾਨ ਠੁੰਨ ਤੇ ਪਹਿਲਾਂ ਮੈਂ ਝੋਤੀ ਗੈਂ ਵੀ ਝੋਤੀ। ਸਾਰਾ ਕੁਝ ਕਰਤਾ ਮੈਂ ਇਸ ਨੇ ਆ ਕੇ ਚਵਾਈ ਉਸ ਤੋਂ ਬਾਅਦ ਜੂੰ ਆ ਕੇ ਉੱਪਰ ਬੈਠੀ ਮੈਂ ਥੱਲੇ ਸਾਰਾ ਕੰਮ ਨਿਬੇੜ ਕੇ ਆ ਗਿਆ। ਠੀਕ ਹੈ ਨਾ? ਸਾਰਾ ਕੰਮ ਨੇ- ਇਹ ਉੱਕਣੀ।
ਐਂ ਬੈਠੀ ਬਸ ਫੋਨ ਦੀਆਂ ਐ ਰੀਲਾਂ। ਰੀਲਾਂ ਚੱਲ ਰਹੀਆਂ ਇੱਕਣਾ। ਆ ਸਟਾਈਲ ਦੇਖ ਦੇਖ ਮੇਰੇ ਸਟਾਈਲ ਦੇਖ ਇੱਕਣਾ ਹੀ ਇੱਕਣ ਬੈਠੀ ਐ।
ਰੀਲਾਂ ਦੇਖਦੀ
ਮਹਾ ਸਵੀ ਡੱਕਾ ਤੋੜੇ ਨਹੀਂ ਕੁਝ ਵੀ। ਮੈਨੂੰ ਦੇਖ ਕੇ ਕਰਦੀ ਕਰ ਲੈਣਾ ਮੈਂ ਆਪੇ ਫੇਰ ਰੀਲਾਂ। ਫੇਰ ਸ਼ੁਰੂ ਹੋ ਗਈਆਂ। ਮਹਾ ਮੈਂ ਤੇਰੇ ਨਾਲ ਲੱਗਦਾ ਥੋੜਾ ਬਹੁਤਾ ਤੂੰ ਕਰ ਥੋੜਾ ਮੈਂ ਕਰਦਾ। ਦੇਖਦੀ ਆ। ਮੈਂ ਸਾਰਾ ਸੰਭਰਦਾ।
ਹਾਂ ਇਹ ਫਿਰ ਮੈਂ ਸ਼ਾਬਾਸ਼।
ਸਾਰਾ ਸੰਭਰਿਆ।
ਫਿਰ ਆਪੇ ਵਧੀਆ ਕਰ।
ਉਸ ਤੋਂ ਬਾਅਦ ਮੈਂ ਕਿਹਾ ਸੁਖਵੀਰ ਰੁਕਣੀ ਬੈਠੀ ਐ। ਉਹਦੇ ਬਾਅਦ ਜੂੰ ਚੱਕੇ ਸਾਰੇ ਭਾਂਡੇ ਧੋਤੇ।
ਇਹ ਤੋਤੇ ਤੇ ਫਿਰ ਠੀਕ ਹੈ।
ਸੱਚ।
ਆਇਓ ਕਰੇ ਕਰਕੇ ਰੋਜ਼।
ਸਾਰਾ ਕੁਝ ਕਰਤਾ ਉਹਦੇ ਬਾਅਦ ਮਹਾ ਇਹ ਤਾਂ ਹਿੱਲਦੀ ਓ ਨਹੀਂ ਇਹਨੇ ਸਾਰਾ ਕੰਮ ਕਰਵਾ ਲੈਣਾ ਮੇਰੇ ਤੇ। ਮੈਂ ਵੀ ਜਾ ਕੇ ਇਹਦੇ ਕੋਲ ਬੈਠ ਗਿਆ ਉੱਥੇ ਮੈਂ ਦੇਖੀ ਜਾ ਰੀਲਾਂ। ਹਾਂ ਮੈਂ ਦੇਖੀ ਜਾ ਰੀਲਾਂ ਚੁੱਪ ਕਰਕੇ। ਮੈਂ ਜ- ਮੈਂ ਪਤਾ ਕਿਆ ਇਹਨੂੰ ਮੈਂ ਕੱਲੀ ਜੀ ਆ ਥੋੜੀ ਜਿਹੀ ਸਰੀਰ ਐਂ ਕਰਦੀ ਆ ਢਿੱਲਾ ਮਿੱਸਾ ਜਾ ਵੀ ਚੱਲ ਮੈਂ ਉੱਥੇ ਨੂੰ ਜਾਣਾ ਨਹੀਂ ਹੈਗਾ ਦੌਂ ਸਾਹਿਬ ਨੂੰ।
ਹਮ।
ਮੇਰੀ ਉਦੋਂ ਇੱਥੇ ਮੀਟਿੰਗ ਸੀਗੀ ਇੱਕ ਆਈਆਈਟੀ ਦੇ ਵਿੱਚ ਰੋਪੜ ਦੇ ਵਿੱਚ। ਮੈਂ ਕਿਹਾ ਵੀ ਇਹ ਨਹੀਂ ਹਿਲਦੀ। ਮੈਂ ਜੂੰ ਚੱਕਿਆ ਆਪਣੀ ਤਿਆਰ ਹੋਇਆ ਬਗੈਰ ਰੋਟੀ ਪਾਈ ਖਾਏ ਇੱਕ ਜਾਣ ਲੱਗੀ ਦੇਤੀ ਇਹਨੂੰ ਦੋ ਰੋਟੀਆਂ ਮੈਨੂੰ। ਤੁਰਦੀ ਤੁਰਦੀ ਨੇ ਦੇਤੀਆਂ ਫਿਰ ਵੀ। ਮੈਂ ਆਪਣਾ ਮੋਟਰਸਾਈਕਲ ਦੜਾਇਆ ਉੱਥੇ ਤੇ ਮੈਂ ਤਾਂ ਸ਼ਾਮ ਨੂੰ 4-5 ਵਜੇ ਮੁੜਿਆ। ਮੈਂ ਕਿਹਾ ਠੀਕ ਆ ਬਾਈ ਇਹ ਠੀਕ ਆ ਮਹਾ ਇਹ।
ਤੇ ਬਾਕੀ ਸਾਰੇ ਕੰਮ ਕਰੇ ਹੋਏ ਤੇ?
ਇਹ ਜੇ ਹਾਂ ਕੰਮ ਕ- ਸਮਝਣ ਦੀ ਗੱਲ ਹੈ ਇੱਕ। ਜਦ ਬੰਦਾ ਨਾਲ ਲੱਗ ਗਿਆ ਤਾਂ ਹੱਕ ਕੇ ਵੀ ਉਹ ਵੀ ਲੱਗ ਗਿਆ ਨਾਲ ਵੀ ਚੱਲ ਫੜਦੀ ਫੜਦੀ ਸਾਰਾ ਨਿਬੇੜ ਦੇ। ਬਾਅਦ ਚ ਜਿੰਨੀ ਮਰਜ਼ੀ ਵਿਹਲੀ ਬੈਠੀ ਰਹੇ। ਹੁਣ ਦੱਸ ਜਵਾਬ ਇਹਨੂੰ ਦੱਸ ਵੀ ਵੀ ਸਾਥ ਨਹੀਂ ਦਿੰਦੇ ਸਾਰਾ ਕੁਝ ਕਰਦੇ ਆ।
ਸੁਖਬੀਰ ਇਹ ਗੱਲ ਸੁਖਬੀਰ ਜੇ ਹੁਣ ਦੇਖ ਹੁਣ ਜਿਵੇਂ ਤੂੰ ਪਰਸੋਂ ਪਈ ਤੀ ਵਿੱਕੀ ਮੇਰੇ ਨਾਲ ਲੱਗ ਗਿਆ ਸਾਡਾ ਸਾਢੇ ਨੌ ਵਜੇ ਕੰਮ ਨਿਬੜ ਗਿਆ।
ਮੈਂ ਤੇ ਸਵੇਰੇ ਸਵੇਰੇ ਇੰਨਾ ਨਹੀਂ ਹੁੰਦਾ। ਮੇਰੀ ਗੱਲ ਸੁਣ, ਉਧਰ ਘਰ ਚ ਵੀ ਪਤਾ ਕਿਆ ਹੁੰਦਾ ਤਾ ਚੱਲ ਸਵੇਰੇ ਸਵੇਰੇ ਮਾੜਾ ਮੋਟਾ ਕੰਮ ਕਰਨਾ ਕਰਨ ਨੂੰ ਤੋਰ ਦੇਣਾ, ਚੱਲ ਬਾਹਰ ਉਧਰ ਸਿੰਬਰ ਜਾਣਾ ਮੈਂ ਜਸਵੀਰ ਨੇ 10 15 ਮਿੰਟ ਗੱਲਾਂ ਗੁੱਲਾਂ ਮਾਰ।
ਹਾਂ।
10 15 ਨਹੀਂ ਘੰਟਾ ਘੰਟਾ। ਜੂੰ ਲਾਦੀ ਤੇ ਗੱਲਾਂ ਮਾਰਨ ਇਹ ਕਿੱਥੇ ਮੁੜਦੀ ਦੀ?
ਵੈਸੇ ਇੱਕ ਗੱਲ ਹੈ ਨਾ।
ਮੈਂ ਹਾਕਾ ਮਾਰਨੀ ਆ। ਏ ਸੁਖਵੀਰ ਪੁਰਾਣੇ ਮਕਾਨ ਦੀ ਗੱਲ ਕਰਦੇ ਏ ਸੁਖਵੀਰ! ਇਹਨਾਂ ਨੇ ਨਹੀਂ ਸੁਣਨਾ ਫਿਰ ਮੈਂ ਉੱਥੇ ਜਾ ਕੇ ਜਾ ਕੇ ਆਇਆ ਖੜ ਜਾਣਾ ਅੱਖਾਂ ਜੀਆਂ ਕਰਕੇ ਆਏ। ਫਿਰ ਇਹਨਾਂ ਕਹਿਣਾ ਮੈਂ ਆ ਗਈ ਹੁਣ ਜਾਓ। ਆ ਗਈ ਮੈਂ ਖਤਮ ਨਹੀਂ ਹੋਣੀਆਂ ਗੱਲਾਂ। ਆ ਗਈ 2 ਮਿੰਟ ਤਾਂ ਦੇ ਦਿਓ। ਫਿਰ ਵੀ ਸਾਲੇ 2 ਮਿੰਟ ਮੰਗ ਲੈਣੇ ਆ। ਇਹ ਨਹੀਂ ਵੀ ਬੰਦਾ ਅੱਖ ਕੱਢਦਾ ਸਾਹਮਣੇ ਖੜਾ ਏ। ਇਹਨੇ ਮੈਂ ਸੋਚਿਆ ਤਾਂ ਇੱਕ ਵਾਰ ਇੱਕ ਦੋ ਕੁ ਵਾਰ ਮੈਂ ਇਹਦੀ ਸਾਹਮਣੇ ਉਹਦੇ ਬੇਇੱਜ਼ਤੀ ਕਰ ਦੇਵਾਂ, ਮੁੜ ਕੇ ਮੈਨੂੰ ਦੇਖ ਕੇ ਨੱਠਿਆ ਕਰੂਗੀ ਇਹ। ਪਰ ਮੇਰਾ ਉਹ ਨਹੀਂ ਪਿਆ, ਮੈਂ ਚੱਲ ਦੋਹੇ ਸਹੇਲੀਆਂ, ਪਰ ਫਿਰ ਵੀ ਇਹ ਕਿੱਥੇ, ਇਹਦੇ ਦਿਮਾਗ 'ਚ ਨਹੀਂ ਬੜੀ ਗੱਲ। ਆਹ ਆਹ ਹਾਲਾਤ ਉੱਧਰ ਤੇ ਇਹਦੇ। ਉੱਥੇ ਜਿਹੜੀ ਪੋਚਾ ਲਾ- ਉੱਥੇ ਪੋਚਾ ਲੱਗਦਾ ਤਾਂ ਥੋੜੇ ਦਿਨਾਂ ਬਾਅਦ, ਕਿਉਂਕਿ ਸਲਾਬਾ ਜਿਹਾ ਰਹਿੰਦਾ ਇਹਨਾਂ ਦਿਨਾਂ 'ਚ ਨੀਵਾਂ ਕਰਕੇ ਉਹ। ਉੱਥੇ ਤੇ ਸੰਭਰ ਫੜਦੀ ਫੜ ਸੰਭਰ ਵੀ ਹੋ ਜਾਂਦਾ ਤਾ। ਹੁਣ ਇੱਥੇ ਦਾ ਕੰਮ ਤੁਸੀਂ ਖਾਸਾ ਵਾਲਾ ਜਾਇਆ ਵਾ।
ਅਸੀਂ ਉਲਝਾਇਆ ਹੋਇਆ। ਤੁਸੀਂ ਜਿੱਥੇ ਦੇਖੋ ਚੱਪਲ ਰੱਖਤੀ ਜਿੱਥੇ ਦੇਖੋ ਖਾ ਕੇ ਭਾਂਡੇ ਰੱਖਤੇ ਜਿੱਥੇ ਦੇਖੋ ਪਾਣੀ ਵਾਲੀ ਬੋਤਲ ਰੱਖਤੀ
ਕੋਈ ਨਹੀਂ ਉੱਧਰ ਹਾਲੇ ਉਹ ਤਾਂ।
ਮੈਂ ਪ੍ਰਸ਼ਾਦਾ ਛਕਦਾ 8 ਦਿਨ, ਠੀਕ ਆ ਤੁਹਾਡੇ ਕੋਲ ਹਫਤੇ ਚ ਨੂੰ।
ਜਿਹੜੀ ਚੀਜ਼ ਅੱਠ ਹਫ਼ਤੇ 'ਚ ਅੱਠ ਦਿਨ ਹੁੰਦੇ ਆ।
ਹਾਂ, ਹਫਤੇ ਚ ਨੂੰ, ਹਾਂ ਨਾ ਠੀਕ ਹੈ ਨਾ।
ਅੱਠ ਦਿਨ ਹੁੰਦੇ।
ਫਿਰ ਮੈਂ ਤਾਂ ਹੀ ਕਹਿੰਦਾ 8 ਦੇ ਤੁਹਾਡੇ ਕੋਲ ਪ੍ਰਸ਼ਾਦਾ ਛਕਦਾ, ਅੱਠਾਂ ਚੋਂ ਇੱਕ ਜਾਂ ਦੋ ਦਿਨ ਹੋਊਗਾ ਵੀ ਮੇਰੇ ਭਾਂਡੇ ਇੱਧਰ ਉੱਧਰ ਹੋਣਗੇ, ਨਹੀਂ ਮੈਂ ਚੱਕ ਕੇ ਸਿੰਕ 'ਚ ਰੱਖਦਾ।
ਅੱਛਾ ਵਿੱਕੀ ਸਿੰਘ ਦੇ।
ਦੇਖਿਆ ਹੁਣ ਤੂੰ ਹੁਣ ਹੋਰ ਹੋਰ ਪਾਸੇ ਲਈ ਗੱਲਾਂ।
ਉਹ ਮੈਂ ਹੁਣ ਹੋਰ ਪਾਸੇ ਨਹੀਂ, ਮੈਂ ਆਪਣੀ ਗੱਲ ਕਰ ਸਕਦਾ ਨਾ।
ਬਾਈ ਮੇਰੀ ਗੱਲ ਸੁਣੋ ਮੇਰੇ ਤੇ ਨਾ એનર્ਜੀ ਘਟਦੀ ਜਾਂਦੀ ਹੈ ਦਿਨ ਬਰ ਦਿਨ ਦਿਨ ਬਰ ਦਿਨ।
ਇਸ ਕਰਕੇ ਨਾ ਇਹਨੂੰ
ਮੇਰੇ ਤੇ ਤੇਜ਼ੀ ਵਾਲਾ ਕੰਮ ਨਹੀਂ ਹੁੰਦਾ।
ਸਭ ਕੁਝ ਹੁੰਦਾ ਏ, ਸਭ ਕੁਝ ਹੁੰਦਾ ਏ।
ਗਲੂਕੋਸ ਦੀ ਬੋਤਲ ਪਿਲਾਉਣੀ ਪੈਣੀ ਹੈ ਇੱਕ।
ਖਾਣ ਨੂੰ ਜਦ ਜੀਭ ਉੱਕਣੇ ਚੱਲਦੀ ਆ, ਬੋਲਣ ਨੂੰ ਐਨ ਪੂਰੀ ਸਪੀਡ 'ਤੇ ਚੱਲਦੀ ਐ, ਖਾਣ ਨੂੰ ਦੰਦ ਐਨ ਫੁੱਲ ਸਪੀਡ 'ਚ ਚੱਲਦੇ ਆ।
ਬੋਲਣ ਨੂੰ ਵੀ ਮੈਂ ਕਹਿ
ਦੰਦ।
ਜੇ ਤੁਹਾਨੂੰ ਸ਼ਾਪਿੰਗ ਨੂੰ ਕਹੋ, ਸ਼ਾਪਿੰਗ ਭੈਣ ਚੋ ਚਾਰ ਗੁਣਾ ਜ਼ਿਆਦਾ ਸਪੀਡ 'ਚ ਮੇਰੇ ਤੇ ਗਾਲ ਨਿਕਲ ਗਈ, ਮੇਰੇ ਤੇ ਗਾਲ ਵੀ ਨਿਕਲ ਗਈ ਗੱਲ।
ਬਸ ਕਰ ਇਹ ਦੱਸੀ ਸੰਦੀਪ ਲੈ। ਕੌਣ ਕਹਿੰਦਾ?
ਹੁਣ ਆਪ ਤਾਂ ਕੰਮ ਕਰੀਏ।
ਜਦ ਐਨੀ ਸਪੀਡ ਦਾ ਸਾਰੇ ਕੰਮ ਹੁੰਦੇ ਆ, ਜਿਹੜਾ ਕੰਮ ਕਰਨੇ ਵਾਲਾ ਉਹਦੀ ਸਪੀਡ
ਇੱਕ ਮਿੰਟ
ਕਿਹੜੀ
ਕਦੋਂ ਘਟ ਗਈ?
ਹੁਣੀ ਹੁਣੇ ਹੁਣ ਹੁਣੇ ਹੋਊਗੀ ਗੱਲ।
ਸ਼ਾਪਿੰਗ
ਹੁਣ ਕਿਹੜੀ ਸ਼ਾਪਿੰਗ ਕਰੀ ਅਸੀਂ ਆਪਣੇ ਲਈ?
ਕਿਹੜੀ ਸ਼ਾਪਿੰਗ
ਤੁਹਾਡੇ ਲਈ ਜੋ- ਜਿਹੜੇ ਨਵੇਂ ਗੱਦੇ ਆਏ ਆ, ਤੁਹਾਡੇ ਲਈ ਸ਼ਾਪਿੰਗ ਕਰਦੇ ਗੱਦੇ ਤੁਹਾਡੇ ਲਈ ਆਏ, ਇੱਕ ਇੱਕ ਹਫਤਾ ਹੋਇਆ ਹਾਲ ਉਹਨਾਂ ਨੂੰ ਆਇਆ ਨੂੰ।
ਮੈਂ ਨਹੀਂ ਮੈਂ ਨਹੀਂ ਜਾਂਦੀ ਕਿਤੇ ਵੀ ਹੱਥ ਵਾਦਾ ਕਰ।
ਉਹ ਆ ਗੱਦੇ ਕਿਉਂ ਤੂੰ ਪਈਆਂ ਮੁੜ ਕੇ?
ਹੱਥ ਵਾਦਾ ਕਰ ਵੀ ਮੈਂ ਨਹੀਂ ਜਾਣਾ ਕਿਤੇ ਵੀ। ਮੈਂ ਜਾਣਾ ਨਹੀਂ ਕਿਤੇ ਵੀ ਤੂੰ ਦੱਸ।
ਤੂੰ ਤਾਂ ਜਾਂਦੀ ਹੋ ਨਹੀਂ। ਮੈਂ ਤਾਂ ਕਸੂਰੀ ਟੰਗ ਦੂੰਗੀ, ਮੈਂ ਨਹੀਂ ਕੋਈ ਗਰੰਟੀ ਲੈਂਦੀ, ਮੈਂ ਤੇਰੀ ਕੋਈ ਗਰੰਟੀ ਲੈਂਦੀ।
ਮੈਂ ਪਹਿਲੀ ਤਾਂ ਗੱਲ ਇਹ ਆ ਮੇਰੇ ਜਾਣ ਜੂਣ ਨੂੰ ਵੀ ਮੇਰੇ ਦਿਲ ਨਹੀਂ ਕਰਦਾ ਹੈਗਾ। ਹੁਣ ਵੀ ਮੇਰੇ ਨਾਲ ਵਾਅਦਾ ਕਰ ਮੈਂ ਕਿਤੇ ਨਹੀਂ ਜਾਣਾ।
ਐ ਪਤਾ ਕਾਤੇ ਕਰਦੀ ਆ?
ਅੱਛਾ, ਅੱਜ ਤਰੀਕ ਕਿੰਨੀ ਹੋ ਗਈ?
ਅੱਜ ਹੈਗੀ ਆ 14 ਤਰੀਕ।
ਬਸ ਰਹਿਣ ਦੇ ਤੇ ਕਾਹਦਾ
ਅੱਜ 14 ਤਰੀਕ ਆ, 10 ਤਰੀਕ ਦੀਆਂ ਰੱਖੜੀਆਂ ਦੀਆਂ, ਉਹ ਤੇ ਤਿੰਨ ਦਿਨ ਪਹਿਲਾਂ ਤੁਸੀਂ ਸ਼ਾਪਿੰਗ ਕਰੀ ਹੈ, ਮਤਲਬ ਇੱਕ ਹਫਤਾ ਹੀ ਹੋਇਆ ਹਾਲ ਸ਼ਾਪਿੰਗ ਕਰੇ ਨੂੰ।
ਉਹ ਤਾਂ ਫਿਰ ਭੈਣਾਂ ਲਈ ਕਰਨੀ ਹੁੰਦੀ ਕੱਪੜੇ।
ਹੁਣ ਕਿਉਂ ਭੈਣਾਂ ਦੀ ਕਾਹਦੀ ਸ਼ਾਪਿੰਗ ਆ?
ਓਹੋ, ਤੁਸੀਂ ਕਹਿੰਦੇ ਸ਼ਾਪਿੰਗ ਕਦ ਕਰੀ ਹੈ?
ਆਪਣੇ ਲਈ, ਆਪਣੇ ਲਈ ਆਪਣੀ ਗੱਲ ਆਪਣੀ ਹੁੰਦੀ ਆ ਵੀ ਸਪੈਸ਼ਲ ਆਪਣੇ ਲਈ ਕਿੱਦਣ ਕਰੀ ਆ। ਹੋਰਾਂ ਲਈ ਤਾਂ ਅਸੀਂ ਕਰੇ ਸਕਦੇ ਹਾਂ।
ਮੈਂ ਤਾਂ ਅੱਜ ਤੇ ਨਾ ਬਾਜ਼ਾਰ ਜਾਣਾ ਹੈ, ਨਾ ਮੈਨੂੰ ਆਪਣੀ ਚੀਜ਼ ਦੀ ਕੋਈ ਲੋੜ ਆ।
ਇਹਨੇ ਪਤਾ ਹੁਣ ਪਤਾ ਸਾਰੀ ਗੱਲ ਘੁੰਮ ਘੁਮਾ ਕੇ ਮੇਰੇ ਤੇ ਆ ਜਾਣੀ ਆ, ਠੀਕ ਹੈ।
ਬਸ ਮੈਨੂੰ ਘਰ ਰਹਿਣ ਦੋ।
ਇਹ ਤਾਂ ਪਹਿਲਾਂ ਹੀ ਭੱਜਦੀ ਆ।
ਤੂੰ ਆਪਣਾ ਜਾਈ ਨਾ ਜਾਈ ਮੈਨੂੰ ਕੋਈ ਨਹੀਂ
ਆ ਬਸ ਆ ਗੱਲ ਆ ਗਈ ਮੇਰੇ ਤੇ। ਕਿੱਥੇ ਜਾਂਦੀ ਦੀਦੀ?
ਮੈਨੂੰ ਘਰੇ ਛੱਡੋ ਬਸ।
ਕਿੱਦਣ ਸ਼ਾਪਿੰਗ ਕਰਨ ਗਈ ਆ?
ਹੂੰ
ਰੱਖੜੀਆਂ ਦੀ ਤੂੰ ਨਹੀਂ ਗਈ, ਮੈਂ ਕਿਹਾ ਵੀ ਚੱਲਾਂਗੇ ਦੋਹੇ ਜਣੇ, ਆਪਾਂ ਦੋਨੇ ਚੱਲਾਂਗੀਆਂ।
ਹੂੰ
ਬਿਮਾਰ ਹੋ ਲਈ ਚੱਲ ਜੀ। ਫੇਰ ਮੈਂ ਕਿਹਾ ਚੱਲ ਮੈਂ ਭੈਣ ਨਾਲੇ ਜਾਈ ਆ, ਇਹਦੇ ਨਾਲ ਮੇਰੇ ਨਾਲ ਲੜਾਈ ਹੋ ਜਾਣੀ ਆ। ਉਹ ਤਾਂ ਪਹਿਲਾਂ ਜਨਮ ਦਿਨ ਦੀ ਕਰੀ ਮੈਂ ਨਿੰਦੂ ਦੀ, ਉਦਣ ਵੀ ਨਹੀਂ ਤੂੰ ਮੇਰੇ ਨਾਲ ਗਈ।
ਹੂੰ ਹੂੰ
ਗਈ? ਫੇਰ ਜਾਸਮੀਨ ਲਈ ਕਰਵਾਉਣੀ ਤੀ, ਉਦਣ ਮਾੜੇ ਜੀ ਚਰੀ, ਉਹ ਵੀ ਲੜ ਕੇ 12 ਵੱਜ ਗਏ ਲੜਦੇ ਲੜਦੇ ਨੂੰ ਤਾਂ ਤੁਰੀ ਐ।
ਬਸ ਸ਼ਾਪਿੰਗਾਂ ਨੂੰ ਤਾਂ ਬਥੇਰਾ ਚੱਲਦਾ ਹੱਥ ਧੜਾ ਧੜ ਹਨਾ।
ਜਾਈ ਨਾ। ਲੈ ਹੁਣ ਫੇਰ ਕਹਿਤਾ।
ਬਾਈ ਨਹੀਂ ਜਾਂਦੀ
ਇਹ ਸ਼ਾਪਿੰਗ ਨੂੰ
ਅੱਬਾ, ਬਹੁਤ ਕਲੇਸ਼ ਕਰਕੇ ਤੁਰਦੀ ਐ।
ਇੱਕ ਤੂੰ ਜਾਣਦਾ ਕਿ ਸੰਦੀਪ ਭਾਈ ਜਿਹੀਆਂ ਗੱਲਾਂ ਨਾ ਕਰ ਮੇਰੇ ਕੋਲ। ਅੱਛਾ,
ਕੋਈ ਨਹੀਂ ਇਹ ਨਹੀਂ ਤਰੋਂਦੀ
ਸਾਰਿਆਂ ਨੂੰ ਪਤਾ ਵੀਡੀਓ 'ਚ ਮੈਨੂੰ ਤਾਂ ਹਰੇਕ ਵਾਰ ਤੋਰ ਕੇ ਰੱਖਦੀ ਐ। ਜਾਂ ਤਾਂ ਮੇਰਾ ਵੀ ਕੈਨਸਲ ਕਰੋ ਵੀ ਤੈਂ ਵੀ ਨਹੀਂ ਜਾਣਾ ਸੰਦੀਪ, ਜੇ ਸੁਖਵੀਰ ਨੇ ਨਹੀਂ ਜਾਣਾ।
ਤੈਨੂੰ ਲੱਗਦਾ ਵੀ ਮੈਂ ਟਾਰਗੇਟ ਇਹਨੂੰ ਕੱਲੀ ਨੂੰ ਕਰ ਰਿਹਾ? ਤੈਨੂੰ ਲੱਗਦਾ ਵੀ ਮੈਂ ਟਾਰਗੇਟ ਇਹਨੂੰ ਕੱਲੀ ਨੂੰ ਕਰ ਰਿਹਾ?
ਸੁਖਵੀਰ ਜਾਣੇ ਕਿ ਮੈਂ ਵੀ ਨਹੀਂ ਜਾਣਾ।
ਹਾਂ ਲੋੜ ਹੀ ਨਹੀਂ ਹੈਗੀ ਤੈਨੂੰ।
ਮੈਨੂੰ
ਮੈਂ ਤੁਹਾਨੂੰ ਦੋਨਾਂ ਨੂੰ ਕਹਿ ਰਿਹਾ।
ਦੋਨਾਂ ਦੋਨਾਂ ਦੀ ਗੱਲ ਨਹੀਂ ਹੈਗੀ।
ਹਾਂ, ਹੋਰ ਤੇ ਹੋਰ ਕਿਹਦੀ ਕਿਹਦੀ ਗੱਲ ਆ ਦੱਸੋ।
ਕਿਉਂ? ਉਹ ਸੰਦੀਪ ਆਪਣੇ ਘਰ ਵਾਲੇ ਨਾਲ ਜਿੱਕਣਾ ਮਰਜ਼ੀ ਇੰਜੋਏ ਕਰੇ। ਉਹਦੀ ਆਪਣੀ ਲਾਈਫ ਆ ਆਪਣੀ ਜ਼ਿੰਦਗੀ ਆ ਉਹਦੀ।
ਅੱਛਾ
ਹਾਂ।
ਆਪਣੀਆਂ ਚੀਜ਼ਾਂ ਇਹਨਾਂ ਨੇ ਆਪ ਚੜਾ ਦਿੰਦੀ।
ਚੱਲ ਫਿਰ ਹੁਣ ਮੈਂ ਇਦਾਂ ਕਰਦਾ, ਹੁਣ ਮੈਂ ਆਪਣੀ ਲਾਈਫ ਜ਼ਿੰਦਗੀ ਮੈਂ ਵੀ ਆਪਣੀ ਜਿਉਣੀ ਆ।
ਕਿਉਂ ਤੂੰ ਆਪਣੀ ਕਦੇ ਜ਼ਿੰਦਗੀ ਜੀਊਂਗਾ?
ਹਾਂ ਮੈਂ ਮੈਂ ਕਿਉਂ ਕਿਉਂ ਵੀ ਕਿਉਂ ਜੇ ਉਹ ਆਪਣੀ ਜ਼ਿੰਦਗੀ ਜਿਉਂਦੇ ਆ, ਇਕੱਠੇ ਘਰ ਚ ਕਮਾਉਂਦੇ, ਸਾਰਾ ਕੁਝ ਇਕੱਠੇ ਕਰਦੇ ਆ, ਮੈਂ ਵੀ ਘੁੰਮੂਗਾ ਆਪਣਾ ਐਸ਼ ਕਰੂੰਗਾ।
ਹਾਂ। ਹੂੰ। ਉਹ ਗੱਲ ਨਹੀਂ ਉਹਦਾ ਜੀ ਨਹੀਂ ਕਰਦਾ ਵਿਚਾਰੀ ਦੇ ਜਾਣ ਨੂੰ।
ਕਿਆ ਮੈਂ ਕਿਤੇ ਜਾਣ ਦੀ ਤਾਂ ਗੱਲੇ ਨਹੀਂ ਕਰੀ, ਤਾਂ ਆਪਣੇ ਵੱਲ ਤੇ ਤੂੰ ਛੇੜ ਲਈ ਗੱਲ, ਤਾਂ ਪੰਗਾ ਆਪ ਲੱਤਾ ਮੇਰੇ ਨਾਲ।
ਉਹਦਾ ਨੀ ਜੀ ਕਰਦਾ ਵਿਚਾਰੀ ਦੇ ਜਾਣ ਨੂੰ। ਕਾਹਦਾ ਬਈ?
ਤੂੰ ਕਹਿੰਦੀ ਇੰਜੋਏ ਕਰਨ ਆਪਣੀ ਲਾਈਫ ਵਿੱਚ ਇਹ, ਜੇ ਮੈਂ ਇੰਜੋਏ ਕਰਾਂ ਫਿਰ
ਹਾਂ। ਜਦ ਮੈਂ ਆਪਣੇ ਖਾਬ ਲੁਕੋ ਸਕਦੀ ਆ ਤੂੰ ਵੀ ਲੁਕੋ ਆਪਣਾ।
ਕਾਤਲ ਕੋ ਮੈਂ ਵੀ
ਕਾਹ ਤੇ?
ਇਹ ਤਾਂ ਸਜ਼ਾ ਲਾਉਣ ਲੱਗੀ ਆ
ਹਾਂ।
ਦੇਖ ਲੈ, ਨਹੀਂ ਇਹਦੇ ਖਾਬ ਕਿਹੜੇ ਲੁੱਕ ਗਏ?
ਕਿਸੇ ਦੇ ਵਿੱਚ
ਕਿਹੜੀ ਤਮੰਨਾ ਨਹੀਂ ਇਹਦੀ ਪੂਰੀ ਹੋਈ ਜ਼ਿੰਦਗੀ ਦੇ ਵਿੱਚ?
ਉਹ ਬਸ ਕਰ ਬਸ ਕਰ ਬਸ ਕਰ ਬਸ ਕਰ ਬਸ ਕਰ।
ਦੱਸੀ ਕਿਆ ਤਮੰਨਾ ਨਹੀਂ ਤੇਰੀ ਪੂਰੀ ਹੋਈ? ਬੋਲ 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 ਬੋਲ।
ਪਤਾ ਨਹੀਂ।
ਇਹਨੇ ਜਾਣਾ ਤਾਂ ਉੱਥੇ ਦੁਬਈ ਮਾ।
ਕਿੱਥੇ? ਉਹ ਦੁਬਈ ਦਬੂਈ ਮਾਰ ਗੋਲੀ ਬਥੇਰੀ ਦੁਨੀਆ ਹੀ ਜਾਂਦੀ ਦੁਬਈ। ਤੇ ਇਹ ਦੇਖਣਾ ਚਾਹੀਦਾ ਵੀ 80% ਬੀਬੀਆਂ ਦਾ ਜਿਹੜੀ ਤਮੰਨਾ ਨਾ ਪੂਰੀ ਹੋਈ ਹੋਵੇ।
ਹੋਰ ਤਾਂ
ਕਿਹੜੀ ਨਹੀਂ ਹੋਈ ਤੇਰੀ?
ਉਹ ਬਾਈ ਸਾਨੂੰ ਨਹੀਂ ਤਮੰਨਾ ਦੀ ਲੋੜ।
ਹਾਂ।
ਸਾ ਮੇਰਾ ਤਾਂ ਆ ਗਿਆ ਮਰਨੇ ਦਾ ਮੌਕਾ ਸਹੀ ਸਲਾਮਤ ਲੰਘ ਜਾਣ ਦੇ ਮੈਨੂੰ। ਬਸ ਗੱਲ ਖਤਮ।
ਅੱਛਾ, ਹੁਣ ਮੈਂ ਤੈਨੂੰ ਘੜੀਸਦਾ ਏ ਵੀ ਘੜੀਸ ਘੜੀਸ ਕੇ ਭੇਜਣਾ ਤੈਨੂੰ।
ਆਹੋ। ਉਹੀ ਲੜੀ ਜਾਂਦਾ ਬਿਨਾਂ ਮਤਲਬ ਤੇ ਬਿਨਾਂ ਮਤਲਬ ਤੇ ਲੜੀ ਜਾਂਦਾ। ਚੱਲ ਬੜੀ ਜਦ ਨਾ ਮੈਨੂੰ ਐ ਸੋਚਦੀ ਮੈਨੂੰ ਇਹ ਅਰਥੀ ਪਰ ਵੀ ਪਾਇਆ ਹੋਣਾ ਤਾਂ ਮੈਂ ਠਾਲ ਠਾਲ ਕੇ ਸੁਖਬੀਰ ਉੱਠ। ਐ ਐ ਐ ਐ ਐ
ਅੱਛਾ।
ਐ ਜੇ ਲਾਤਾ ਇਹਦੇ। ਧਿਆਨ ਰੱਖੀ ਮੇਰਾ। ਇਹਨਾਂ ਨੂੰ ਠਾਲ ਠਾਲ ਕੇ ਵੀ ਲੜਦਾ ਮੇਰੇ ਨਾਲ। ਇਹ ਲੱਕੜੀਆਂ ਲਾ ਕੇ ਕਿਤੇ ਮੈਨੂੰ ਉਠਾ ਇਹਨੂੰ।
ਜੇ ਖੜ ਜਾ ਜੇ ਤੂੰ ਹੀ ਲੜਨ ਆ ਗਈ ਸਾਡੇ ਨਾਲ।
ਇੱਕ ਵਾਰ ਤਾਂ ਆਉਂਗੀ ਜ਼ਰੂਰ ਰਾਤ ਨੂੰ।
ਆ ਬਾਈ ਬਚ ਕੇ ਰਹੀ ਹੁਣ ਤੂੰ।
ਆਉਂਦੀ ਨਹੀਂ ਗਰਦਨ ਤੇ ਫੜ।
ਕਿਆ ਕਹਿੰਦੀ ਹੈ? ਦੇਖ ਲੈ ਹੁਣ ਇਹ ਮੈਂ ਜਿਉਂਦੇ ਜਿਉਂਦਾ ਜਿਹੜਾ ਦਿਮਾਗ ਖਾਦਾ ਵਾ ਖਾਦਾ ਵਾ, ਕਹਿੰਦੀ ਮੈਂ ਮਰਨ ਦੇ ਬਾਅਦ ਵੀ ਖਾਊਂਗੀ ਤੇਰਾ ਦਿਮਾਗ। ਦੇਖ ਲੈ ਕਿੰਨਾ ਕਿੰਨਾ ਮੇਰੇ ਪਿੱਛੇ ਪਈ ਹੋਈ ਆ, ਦੇਖ ਲੈ ਇਹ।
ਆਉਂਦੀ ਨਹੀਂ ਗਰਦਨ ਤੇ ਫੜਨਾ ਮੈਂ ਕਿਹੜਾ ਹੁਣ ਹੱਥ ਨੂੰ ਲੈ ਕੇ ਨਹੀਂ ਜਾਣਾ ਇੱਥੇ ਹੀ ਰੁਕ। ਲੈ ਕੇ ਨਹੀਂ ਜਾਣਾ ਕਿਤੇ ਐ ਸੋਚੇ ਵੀ ਲੈਣਾ ਹੀ ਆ।
ਇੱਥੇ ਹੀ ਛੱਡ ਕੇ ਜਾਣਾ ਹੈ।
ਇੱਥੇ ਛੱਡ ਕੇ ਜਾਊ।
ਨਹੀਂ ਪੰਗਾ ਹੀ ਹੈ ਤਾਂ ਇਹਨਾਂ ਗੱਲ ਇਹਨਾਂ ਗੱਲ ਨਹੀਂ ਕੋਈ ਵੀ ਜਿੱਤ ਸਕਦਾ, ਇਹਨਾਂ ਨੂੰ ਕੋਈ ਨਹੀਂ ਜਿੱਤ ਸਕਦਾ।
ਦਮ
ਇਹਨਾਂ ਕੋਲ ਹਰ ਗੱਲ ਦਾ ਜਵਾਬ ਪਿਆ, ਚਾਹੇ ਪੁੱਠਾ ਹੈ ਚਾਹੇ ਸਿੱਧਾ ਹੈ। ਤੁਸੀਂ ਆਪ ਦੱਸਿਓ ਵੀ ਮੇਰਾ ਦਿਮਾਗ ਸੱਚੀਓ ਚੱਟ ਹੋਇਆ ਵਾ ਕਿ ਨਹੀਂ?
ਸਾਡਾ ਵੀ ਚੱਟ ਹੋ ਗਿਆ।
ਚੱਟ ਨਾ ਤੁਹਾਡਾ ਕਿਹਨੇ ਚੱਟ ਲਿਆ? ਹੁਣ ਉਹ ਸਾਡੇ ਵਿੱਚ ਅਜੇ ਦਿਮਾਗ ਹੀ ਨਹੀਂ ਹੈਗਾ ਇਹਨਾਂ ਕੋਲ। ਇਹਨਾਂ ਕੋਲ ਤਾਂ ਹੈ ਹੀ ਨਹੀਂ ਚੱਟਣਾ ਕਿਆ ਵਾ, ਮੈਨੂੰ ਤਾਂ ਇਹ ਪਤਾ ਲੱਗਿਆ
ਆ ਸਾਡਾ ਦਿਮਾਗ ਨਹੀਂ ਹੈ।
ਹਾਂ ਹਾਂ ਤੂੰ ਬਿਨਾਂ ਦਿਮਾਗ ਤੇ ਫਿਰਦੀ ਇਹਨੇ ਕੱਲ ਨੂੰ ਕਹਿ ਦੇਣਾ ਸੀ ਗਰਦਨ ਵੀ ਨਹੀਂ ਬਿਨਾਂ ਗਰਦਨ ਤੇ ਫਿਰਦੀ ਹੈ।
ਹੈ ਇਹ ਤਾਂ ਮੈਂਟਲੀ ਅਪਸੈਟ ਹੈ ਇਹ। ਚਲੋ ਜੀ, ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਜੀ। ਇਹ ਤਾਂ ਇੱਕਣੇ ਚੱਲੀ ਜਾਣਾ, ਮੇਰਾ ਇਹਨਾਂ ਨੇ ਖਤਮ ਕਰ ਦੇਣਾ। ਮੈਂ ਸ਼ਾਇਦ ਤੁਹਾਨੂੰ 2-3 ਸਾਲਾਂ ਦੇ ਵਿੱਚ ਇੱਕ ਪਾਗਲ ਵਾਲਾ ਰੋਲ ਅਦਾ ਕਰਦਾ ਦਿਖੂੰਗਾ, ਜਿਹੜਾ ਹੱਥ ਪੱਲੇ 'ਚ ਮਾਰਦਾ ਹੋਣਾ ਵੀ ਕੋਈ ਆ ਗਿਆ ਮੇਰੇ ਕੋਲ, ਮੱਖੀਆਂ ਵਾਂਗੂ ਮੈਨੂੰ ਚਿੰਬੜ ਗਈ ਆ। ਮੈਂਟਲੀ ਅਪਸੈਟ ਤੱਕ ਤਾਂ ਮੈਂ ਹੋ ਗਿਆ, ਥੋੜੇ ਟਾਈਮ ਤੱਕ ਇਹਨਾਂ ਨੇ ਮੈਨੂੰ ਹੋਰ ਕਰ ਦੇਣਾ। ਤੁਸੀਂ ਮੇਰੇ ਲਈ ਅਰਦਾਸ ਬੇਨਤੀ ਕਰਿਓ ਜ਼ਰੂਰ।
ਸਾਰੀਆਂ ਬੀਬੀਆਂ ਚ 6500 ਚਲਿੱਤਰ ਆ।